ਜਿੱਦਣ ਵਿਆਹ ਹੋ ਗਿਆ ਤੇ ਉਦਣ ਹੀ ਬੰਦੇ ਨੇ ਤੇ ਡਾਂਗ ਚੱਕ ਲੈਣੀ ਵੀ ਹੁਣ ਜਾਏਂਗੀ ਕਿੱਥੇ, ਮੈਂ ਤੇ ਗ- ਜਿਸ ਤਰ੍ਹਾਂ ਕੋਈ ਗਾਂ ਕਿੱਲੇ ਬੰਨ੍ਹ ਲਈ ਹੁੰਦੀ ਆ। ਠੀਕ ਹੈ, ਪਹਿਲਾਂ ਹੁੰਦਾ ਵਾ ਪਿਆਰ, ਕਿਤੇ ਉੱਥੇ ਡੇਟਿੰਗ ਜਾ ਰਹੇ ਆ, ਕਦੇ ਉੱਥੇ ਘੁੰਮਣ ਜਾ ਰਹੇ ਆ, ਕਦੇ ਉਹ ਉਹਨੂੰ ਲੜਕੀ ਨੂੰ ਵੀ ਬੜਾ ਐਨ ਸੱਤਵੇਂ ਅਸਮਾਨ ਤੇ ਉੱਡ ਰਹੀ ਹੁੰਦੀ ਆ, ਲੜਕੇ ਨੂੰ ਵੀ ਹੁੰਦਾ ਵੀ ਲਓ ਵੀ ਇਹ ਤੇ ਲੜਕੀ ਹੈਗੀ ਆ, ਇਹਨੂੰ ਸਾਰਾ ਵੱਧ ਤੋਂ ਵੱਧ ਦਿਖਾਓ, ਖੁਸ਼ ਰੱਖੋ। ਜਿਉਂ ਹੀ ਰੱਸਾ ਪੈ ਗਿਆ ਵਿਆਹ ਦਾ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਇਹਨੇ ਕਿੱਥੇ ਜਾਣਾ, ਹੁਣ ਜੋ ਮਰਜ਼ੀ ਕਰੋ, ਤੇ ਜਿਹੜੀ ਉਹ ਆਪਣੀ ਅਸਲੀਅਤ ਹੈ ਉਹਦੇ ਸਾਹਮਣੇ ਆ ਜਾਂਦੀ ਹੈ। ਜਿਹੜਾ ਚੀਜ਼ਾਂ 'ਚ ਫਸਿਆ ਉਹਦੇ ਲਈ ਫਿਰ ਰਿਸ਼ਤੇ ਵੀ ਚੀਜ਼ਾਂ ਹੀ ਆ, ਮਾਂ ਬਾਪ ਵੀ ਚੀਜ਼ਾਂ ਹੀ ਆ ਤੇ ਨਿਆਣੇ ਵੀ ਚੀਜ਼ਾਂ ਹੀ ਆ। ਇਹ ਨਹੀਂ ਕਿ ਉਹਦੇ ਪਿੱਛੇ ਹੀ ਲੱਗ ਜਾਓ ਤੁਸੀਂ ਵੀ ਬੱਚਾ ਤੁਹਾਡਾ ਪਿਓ ਬਣ ਜੇ ਤੇ ਤੁਸੀਂ ਉਹਦੇ ਗਾਂਹ ਬੱਚੇ ਬਣ ਜਾਓ, ਇੰਜ ਨਹੀਂ ਮੈਂ ਕਹਿ ਰਿਹਾ। ਬਹੁਤ ਔਖਾ ਕੰਮ ਹੈ ਬੱਚਾ ਪਾਲਣਾ। ਤੁਸੀਂ ਬੱਚੇ ਨੂੰ ਸਾਧੂ ਮਾਈਂਡ ਵੀ ਰੱਖਣਾ, ਸਮਝੇ ਨਾ, ਵਧੀਆ ਨੇਕ ਇਨਸਾਨ ਵੀ ਬਣਾਉਣਾ, ਨਾਲ ਉਹ ਭੂਤ ਭੂਤਵਾੜਾ ਬਾਹਰ ਆ, ਉਹਦੇ ਜਿਹੜੇ ਕਲਾਸਮੇਟ ਹੋਣੇ ਆ, ਹੋਰ ਹੋਣੇ ਆ ਸਾਰੇ, ਉਹ ਤੇ ਉਹੀ ਕੰਪੀਟੀਟਿਵ ਯੁੱਗ ਚ ਹੋਣੇ ਆ, ਉਹਨਾਂ ਨਾਲ ਕਮਿਊਨੀਕੇਸ਼ਨ ਵੀ ਰਖਵਾਉਣਾ, ਉਹ ਜਿਹੜਾ ਰਿਸ਼ਤਾ ਪੈਦਾ ਕਰਨਾ ਬੱਤਖ ਵਾਂਗੂ ਵੀ ਰਹਿਣਾ ਵੀ ਪਾਣੀ 'ਚ ਖੰਭ ਨਹੀਂ ਭਿੱਜਣ ਦੇਣੇ। ਤੁਸੀਂ ਇਹ ਗੰਦਗੀ 'ਚ ਰਹਿਣਾ ਵੀ ਆ ਪਰ ਆਪ ਨਹੀਂ ਗੰਦੇ ਹੋਣਾ। ਕਨਸੀਵ ਹੋਣ ਤੋਂ ਪਹਿਲਾਂ ਹੀ ਉਹਦਾ ਇਹ ਪਲੈਨਿੰਗ ਹੁੰਦੀ ਹੈ ਇਹਨੂੰ ਡਾਕਟਰ ਬਣਾਉਣਾ ਕਿ ਇੰਜੀਨੀਅਰ, ਵੀ ਸਾਡੇ ਘਰ ਬੱਚਾ ਨਹੀਂ ਪੈਦਾ ਹੋਇਆ, ਜਾਂ ਡਾਕਟਰ ਪੈਦਾ ਹੋਏ ਜਾਂ ਇੰਜੀਨੀਅਰ, ਨਹੀਂ ਤੇ ਸਾਨੂੰ ਲੋੜ ਹੀ ਨਹੀਂ ਬੱਚੇ ਦੀ।
ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਹੈ, ਤੁਸੀਂ ਬੱਚਿਆਂ ਨੂੰ ਹੱਥ ਨਹੀਂ ਲਾ ਸਕਦੇ। ਜੇ ਘਰੇ ਵੀ ਮਾਂ-ਬਾਪ ਬੱਚਿਆਂ ਨੂੰ ਜ਼ਿਆਦਾ ਕਹਿੰਦੇ ਆ ਤਾਂ ਬੱਚੇ ਅੱਗੋਂ ਘੂਰੀ ਵੱਟਦੇ ਆ, ਇੱਥੋਂ ਤੱਕ ਇਹ ਵੀ ਕਹਿ ਦਿੰਦੇ ਆ ਕਿ ਅਸੀਂ ਪੁਲਿਸ ਨੂੰ ਫੋਨ ਕਰਾਂਗੇ, ਸਾਡੇ ਆਪਣੇ ਰਾਈਟਸ ਆ, ਤੁਸੀਂ ਸਾਨੂੰ ਮਾਰ ਨਹੀਂ ਸਕਦੇ। ਸਕੂਲਾਂ ਦੇ ਵਿੱਚ ਜੇਕਰ ਕੋਈ ਅਧਿਆਪਕ ਬੱਚੇ ਨੂੰ ਮਾਰਦਾ ਹੈ ਤਾਂ ਝੱਟ ਹੀ ਪੇਰੈਂਟਸ ਜਿਹੜੇ ਆ ਉਹਦੇ ਅਗੇਂਸਟ ਹੋ ਜਾਂਦੇ ਆ, ਸਕੂਲ ਦੇ ਖਿਲਾਫ ਪ੍ਰਦਰਸ਼ਨ ਕਰਦੇ ਆ ਕਿ ਅਧਿਆਪਕ ਨੇ ਸਾਡੇ ਬੱਚੇ ਨੂੰ ਹੱਥ ਕਿਵੇਂ ਲਾ ਲਿਆ। ਇੱਥੋਂ ਤੱਕ ਕਿ ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਆ ਤੇ ਅਸੀਂ ਵੀ ਕੰਮ ਕਰਦੇ ਸੀ ਸਕੂਲਾਂ ਦੇ ਵਿੱਚ, ਪਰ ਹੁਣ ਵੀ ਇੱਕ ਟ੍ਰੈਂਡ ਹੈ ਕਿ ਜੇਕਰ ਕੋਈ ਬੱਚਾ ਸਕੂਲ ਦੇ ਵਿੱਚ ਕੋਈ ਕੰਮ ਕਰਦਾ ਹੈ ਤਾਂ ਉਹ ਵੀ ਇੱਕ ਬਹੁਤ ਵੱਡਾ ਮੁੱਦਾ ਬਣ ਜਾਂਦਾ ਹੈ ਕਿ ਬੱਚੇ ਤੋਂ ਤੁਸੀਂ ਕੰਮ ਨਹੀਂ ਕਰਵਾ ਸਕਦੇ। ਇਹ ਸਾਰੇ ਬਦਲਾਅ ਨੂੰ ਤੁਸੀਂ ਕਿਵੇਂ ਵੇਖਦੇ ਹੋ? ਸਹੀ ਹੋ ਰਿਹਾ ਹੈ ਜਾਂ ਗਲਤ ਹੋ ਰਿਹਾ? ਇਸ ਦੇ ਕੀ ਫਾਇਦੇ ਹੋ ਸਕਦੇ ਨੇ ਤੇ ਕੀ ਨੁਕਸਾਨ ਹੋ ਸਕਦੇ ਨੇ?
ਦੇਖੋ, ਇਹ ਇਹਦਾ ਕੁੱਟਮਾਰ ਖਾਣ ਦਾ ਇੱਕ ਤੇ ਫਾਇਦਾ ਆ, ਬੱਚੇ ਨੂੰ ਮਾੜਾ ਮੋਟਾ ਨਾ ਪਟੋਕੀ ਲੱਗਦੀ ਰਹੇ ਤੇ ਉਹਦਾ ਫਾਇਦਾ ਇਹ ਹੈ ਕਿ ਉਹਨੂੰ ਬਾਅਦ ਵਿੱਚ ਉਹਦੀ ਹਉਮੈ ਜਿਹੜੀ ਈਗੋ ਬਹੁਤ ਸੁਪਰ ਈਗੋ ਨਹੀਂ ਰਹਿੰਦੀ। ਉਹਨੂੰ ਇਹ ਪਤਾ ਲੱਗ ਜਾਂਦਾ ਕਿ ਰੀਅਲ ਜ਼ਿੰਦਗੀ 'ਚ ਵੀ ਠੇਡੇ ਬੜੇ ਖਾਣੇ ਪੈਣੇ ਆ ਤੇ ਧੱਕੇ ਲੱਗਣੇ ਆ, ਕਿ ਅੱਗੇ ਬਾਪੂ ਨੇ ਲਾਏ ਸੀਗੀਆਂ ਚਾਰ ਚਪੇੜਾਂ ਮਾਰਤੀਆਂ, ਹੁਣ ਜੇ ਮੇਰੇ ਨਾਲ ਦੇ ਨੇ ਵੀ ਮਾਰ ਲੀਆਂ ਫਿਰ ਕੀ ਹੋ ਗਿਆ, ਵੀ ਆਪਾਂ ਤਕੜੇ ਰਹਿਣਾ, ਵੀ ਉਦੋਂ ਵੀ ਨਹੀਂ ਸੀ ਅਸੀਂ ਡਿੱਗੇ ਤੇ ਹੁਣ ਵੀ ਨਹੀਂ ਡਿੱਗਣਾ। ਇਹ ਇਹਦਾ ਪੋਜ਼ਿਟਿਵ ਫਾਇਦਾ ਵੀ ਹੈ। ਪਰ ਨੈਗੇਟਿਵਿਟੀ ਇਹ ਹੈ ਕਿ ਡਿਪੈਂਡ ਕਰਦਾ ਜਿਹੜੇ ਤੇ ਉਹ ਝੱਲ ਜਾਣ ਉਸ ਕਿਸਮ ਦਾ, ਉਹਨਾਂ ਲਈ ਤੇ ਉਹ ਵਰਦਾਨ ਆ।
ਤੇ ਕਈ ਬਹੁਤ ਹੀ ਸੈਂਸਿਟਿਵ ਬੱਚੇ ਹੁੰਦੇ ਆ, ਉਹ ਇੰਨਾ ਡਰ ਜਾਣ ਜਾਂ ਤੁਸੀਂ ਜ਼ੋਰ ਦੀ ਮਾਰਤਾ ਤੇ ਉਹਨਾਂ ਲਈ ਸਾਰੀ ਉਮਰ ਟਰਾਮਾ ਆ, ਉਹ ਫਿਰ ਟਰੈਕ ਤੇ ਨਹੀਂ ਆਉਣਾ।
ਹੂੰ ਜੀ।
ਇਸ ਕਰਕੇ ਇਹਦੇ ਬਾਰੇ ਦੁਨੀਆ 'ਚ ਤੁਸੀਂ ਕੋਈ ਸਿੰਗਲ ਸਟੈਂਡਰਡ ਨਹੀਂ ਤੈਅ ਕਰ ਸਕਦੇ ਕਿ ਮਾਰਨਾ ਚਾਹੀਦਾ ਬੱਚੇ ਨੂੰ ਸੁਧਾਰਨ ਲਈ ਜਾਂ ਨਹੀਂ ਮਾਰਨਾ ਚਾਹੀਦਾ, ਮਾਂ-ਬਾਪ ਵੱਲੋਂ ਵੀ ਤੇ ਸਕੂਲਾਂ 'ਚ ਵੀ।
ਹੂੰ ਹੂੰ
ਨਿੱਜੀ ਤੌਰ ਤੇ ਜੇ ਮੈਨੂੰ ਪੁੱਛੋ ਤੇ ਮੈਂ ਇਹ ਸਮਝਦਾ ਕਿ ਬੱਚਾ ਇੱਕ ਬਹੁਤ ਹੀ ਟੈਂਡਰ ਫੁੱਲ ਵਾਂਗੂ ਚੀਜ਼ ਆ, ਜਿਹਨੂੰ ਅਸੀਂ ਘੁਮਾਰ ਦੀ ਮਿੱਟੀ ਵਾਂਗੂ ਢਾਲਣਾ ਆ, ਉਹਦੀ ਸੋਚ ਨੂੰ ਵੀ, ਉਹਦੇ ਸਰੀਰ ਨੂੰ ਵੀ, ਮਤਲਬ ਤੰਦਰੁਸਤ ਰੱਖਣਾ ਹੈ ਨਾ।
ਜੀ। ਹੂੰ
ਉਹ ਇੱਕ ਫਿਜ਼ੀਕਲੀ ਪੈਦਾ ਹੋਇਆ ਪਰ ਉਹਨੇ ਇਨਸਾਨ ਤੇ ਬਾਅਦ ਚ ਬਣਨਾ।
ਹੂੰ
ਤੇ ਜਿਹੜੀ ਚੀਜ਼ ਅਸੀਂ ਉਸ ਨੂੰ ਨਾ ਜ਼ਬਰਦਸਤੀ ਦੇਣੀ ਚਾਹੁੰਦੇ, ਉਹ ਨਹੀਂ ਕਰਨਾ ਚਾਹੀਦਾ।
ਹੂੰ
ਸਾਨੂੰ ਉਹਨੂੰ ਇਨਵਾਇਰਮੈਂਟ ਦੇ ਕੇ, ਖੁੱਲ੍ਹਾ ਛੱਡ ਕੇ, ਥੋੜ੍ਹਾ ਥੋੜ੍ਹਾ ਜਿਸ ਤਰ੍ਹਾਂ ਕਿਸੇ ਦੀ ਉਂਗਲੀ ਫੜ ਕੇ ਥੋੜ੍ਹਾ ਜਿਹਾ ਸਹਾਰਾ ਅੱਗੇ ਦੇ ਕੇ ਤੇ ਉਹਨੂੰ ਆਪ ਆਪਣੀ ਫੈਸਲੇ ਬਚਪਨ ਤੋਂ ਕਰ ਦੇ ਕਰ ਲੈਣ ਦੇਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ।
ਜੀ।
ਅਸੀਂ ਬੱਚੇ ਨੂੰ ਕਈ ਵਾਰੀ ਆਪਣੀ ਸੋਚ ਦਾ, ਆਪਣੇ ਸੁਪਨਿਆਂ ਦਾ ਟੂਲ ਬਣਾ ਲੈਂਦੇ ਹਾਂ, ਭਈ ਉਹ ਕਨਸੀਵ ਹੋਣ ਤੋਂ ਪਹਿਲਾਂ ਹੀ ਉਹਦਾ ਇਹ ਪਲੈਨਿੰਗ ਹੁੰਦੀ ਹੈ ਇਹਨੂੰ ਡਾਕਟਰ ਬਣਾਉਣਾ ਕਿ ਇੰਜੀਨੀਅਰ, ਵੀ ਸਾਡੇ ਘਰ ਬੱਚਾ ਨਹੀਂ ਪੈਦਾ ਹੋਇਆ, ਜਾਂ ਡਾਕਟਰ ਪੈਦਾ ਹੋਏ ਜਾਂ ਇੰਜੀਨੀਅਰ, ਨਹੀਂ ਤੇ ਸਾਨੂੰ ਲੋੜ ਹੀ ਨਹੀਂ ਬੱਚੇ ਦੀ।
ਹੂੰ ਹੂੰ ਬਿਲਕੁਲ।
ਇਹ ਜਿਹੜੀ ਚੀਜ਼ ਹੈ ਨਾ, ਇਹ ਇਹਦਾ ਮਤਲਬ ਇੰਸਟਰੂਮੈਂਟੈਲਿਟੀ ਹੈ ਜਿਹੜੀ ਕਿ ਜੋ ਮੈਂ ਨਹੀਂ ਕਰ ਸਕਿਆ ਹੁਣ ਇਹ ਕਰਕੇ ਦਿਖਾਏ, ਇਹ ਬੜੀ ਮਾੜੀ ਗੱਲ ਆ।
ਜੀ।
ਬੱਚਾ ਬੱਚਾ ਆ ਔਰ ਹਰ ਬੱਚਾ ਯੂਨੀਕ ਹੈ, ਜਿਵੇਂ ਦੋ ਚਿਹਰੇ ਨਹੀਂ ਰਲਦੇ, ਹਰ ਬੱਚਾ ਆਪਣੇ ਆਪ 'ਚ ਪੂਰੀ ਦੁਨੀਆ ਹੈ।
ਹੂੰ ਹੂੰ
ਤੇ ਸਾਨੂੰ ਉਹ ਦੁਨੀਆ ਉਹਨੇ ਕਿੱਧਰ ਨੂੰ ਆਪਣਾ ਰਸਤਾ ਲੈਣਾ, ਰੱਬ ਨੇ ਉਹਨੂੰ ਬਣਾ ਕੇ ਭੇਜਿਆ ਪਹਿਲਾਂ, ਸਾਨੂੰ ਤਾਂ ਸਿਰਫ ਉਹਨੂੰ ਮਾਹੌਲ ਦੇਣਾ ਚਾਹੀਦਾ।
ਹੂੰ ਜੀ।
ਤੇ ਉਸ ਮਾਹੌਲ ਦੇ ਵਿੱਚ ਕਦੀ ਕੋਈ ਮਾੜਾ ਮੋਟਾ, ਜਿਸ ਤਰ੍ਹਾਂ ਮੈਂ ਕਹਿੰਦਾ ਥੋੜ੍ਹ ਬਹੁਤ ਜਿਸ ਤਰ੍ਹਾਂ ਝਿੜਕ ਪੜਕ ਛੱਡ ਜੋ ਚੱਲਦੀ ਆ ਆਮ, ਉਹ ਥੋੜ੍ਹਾ ਬਹੁਤ ਸਹਿੰਦੀ ਸਹਿੰਦੀ ਬੱਚੇ ਨੂੰ ਵੇਖ ਕੇ ਕੋਈ ਹੋ ਜੇ ਕੋਈ ਇਸ ਤਰ੍ਹਾਂ, ਉਹ ਵੀ ਨਹੀਂ ਹੈ, ਕਿਉਂਕਿ ਜੇ ਤੁਸੀਂ ਬਿਲਕੁਲ ਹੀ ਉਹਨੂੰ ਤੱਤੀ ਵਾ ਨਾ ਲੱਗਣ ਦਿੱਤੀ ਤੇ ਬਾਹਰ ਤੇ ਸਾਰੇ ਭੂਤ ਨੱਚਣ ਡਏ ਆ, ਕਿਤੇ ਕਿਤੇ ਕਿਸੇ ਨੇ ਉਹਨੂੰ, ਕਿਸੇ ਨੇ ਦੁਕਾਨ ਵਾਲੇ ਨੇ ਉਹਨੇ ਲੁੱਟਣ ਦੀ ਕੋਸ਼ਿਸ਼ ਕਰਨੀ ਆ, ਜਿੱਥੇ ਉਹਨੇ ਕੰਮ ਕਰਨ ਜਾਣਾ ਉਹਨੇ ਉਹਨੂੰ ਝਿੜਕਣ ਦੀ ਕੋਸ਼ਿਸ਼ ਕਰਨੀ ਆ, ਜਿੱਥੇ ਉਹਨੇ ਯਾਰਾਂ ਦੋਸਤਾਂ 'ਚ ਰਹਿਣਾ ਉਹਨੇ ਉਹਨੂੰ, ਕਿਉਂਕਿ ਉਹ ਤੇ ਤੁਸੀਂ ਆਪ ਨਹੀਂ ਪੈਦਾ ਕੀਤੇ।
ਹੂੰ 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 ਜੀ। ਹੂੰ
ਤੁਸੀਂ ਬੱਚੇ ਨੂੰ, ਇਹ ਬੜਾ ਔਖਾ ਕੰਮ ਹੈ ਬੱਚਾ ਪਾਲਣਾ, ਸਭ ਤੋਂ ਔਖਾ ਕੰਮ ਹੈ ਬੱਚਾ ਪਾਲਣਾ।
ਹੂੰ
ਤੁਸੀਂ ਬੱਚੇ ਨੂੰ ਸਾਧੂ ਮਾਈਂਡ ਵੀ ਰੱਖਣਾ, ਸਮਝੇ ਨਾ, ਵਧੀਆ ਨੇਕ ਇਨਸਾਨ ਵੀ ਬਣਾਉਣਾ, ਨਾਲ ਉਹ ਭੂਤ ਭੂਤਵਾੜਾ ਬਾਹਰ ਆ, ਉਹਦੇ ਜਿਹੜੇ ਕਲਾਸਮੇਟ ਹੋਣੇ ਆ, ਹੋਰ ਹੋਣੇ ਆ ਸਾਰੇ, ਉਹ ਤੇ ਉਹੀ ਕੰਪੀਟੀਟਿਵ ਯੁੱਗ 'ਚ ਹੋਣੇ ਆ, ਉਹਨਾਂ ਨਾਲ ਕਮਿਊਨੀਕੇਸ਼ਨ ਵੀ ਰਖਵਾਉਣਾ।
ਹੂੰ ਹੂੰ
ਜੇ ਉਹ ਬਿਲਕੁਲ ਹੀ ਵਧੀਆ ਨੇਕ ਇਨਸਾਨ ਬਣ ਜਾਊਗਾ ਬਚਪਨ 'ਚ ਹੀ, ਤੇ ਬਾਕੀ ਦਿਆਂ ਨੇ ਉਹਨੂੰ ਚੰਗਾ ਹੀ ਨਹੀਂ, ਉਹਨੂੰ ਅਲੱਗ ਕਰ ਦੇਣਾ।
ਹੂੰ
ਇਹ ਬੜੀਆਂ ਵੱਡੀਆਂ ਪ੍ਰੋਬਲਮਾਂ ਆ।
ਜੀ।
ਜੇ ਤੁਸੀਂ ਉਸ ਨੂੰ ਇਹ ਮਤਲਬ ਇਹ ਦੋਵੇਂ ਚੀਜ਼ਾਂ ਹੋਵੇ, ਉਸ ਦੀ ਹੌਲੀ ਹੌਲੀ ਇਹ ਸਮਝ ਬਣੇ ਬੱਚੇ ਦੀ ਕਿ ਮੈਂ ਅਲੱਗ ਹਾਂ, ਮੇਰੀ ਇੱਕ ਅਲੱਗ ਸੁਪਨੇ ਹੈਗੇ, ਮੈਂ ਅਲੱਗ ਮੰਜ਼ਿਲ ਤੇ ਜਾਣਾ, ਪਰ ਮੈਂ ਜਾ ਤਾਂ ਹੀ ਸਕਦਾ ਜੇ ਮੈਂ ਇਹਨਾਂ ਦੇ ਨਾਲ ਹੀ ਹਾਂ।
ਹੂੰ ਹੂੰ
ਮੈਂ ਉਹਨਾਂ ਵਰ ਉਹਨਾਂ ਦੇ ਨਾਲ ਹੈ, ਪਰ ਮੈਂ ਉਹਨਾਂ ਵਰਗਾ ਨਹੀਂ ਹੈ।
ਹੂੰ
ਇਹ ਚੀਜ਼ ਦੀ ਕਲਾ ਉਹ ਇੱਕ ਦਿਨ 'ਚ ਨਹੀਂ ਹੋਊਗੀ। ਉਹ ਤੇ ਜੇ ਸਭ ਤੋਂ ਪਹਿਲਾਂ ਤੇ ਜਿਹੜੀ ਪੇਰੈਂਟਿੰਗ ਹੈ, ਇਹ ਬੜੀ, ਮੈਨੂੰ ਬੱਚੇ ਦਾ ਕੋਈ ਕਸੂਰ ਨਹੀਂ, ਬੱਚਿਆਂ ਨੂੰ ਤਾਂ ਮੈਂ ਰੱਬ ਦਾ ਰੂਪ ਮੰਨਦਾ।
ਜੀ।
ਬੱਚਿਆਂ ਦਾ ਤੇ ਮੇਰੇ ਕੋਲ ਤੁਸੀਂ ਹੁਣ ਦਸ ਬੱਚੇ ਛੱਡ ਦਿਓ, ਮੈਂ ਬਹੁਤ ਵਧੀਆ ਐਨ ਉਹਨਾਂ ਨੂੰ ਬਣਾ ਦੂੰਗਾ ਫਰਿਸ਼ਤੇ। ਮਤਲਬ ਮੈਨੂੰ ਸ਼ੌਕ ਹੈ ਇਹਨਾਂ ਚੀਜ਼ਾਂ ਦਾ, ਮੈਂ ਟੀਚਰ ਰਿਹਾ ਸਾਰੀ ਉਮਰ ਬਿਨਾਂ ਝਿੜਕੇ ਰਿੜਕੇ ਕੁਛ ਵੀ।
ਜੀ।
ਪਰ ਨਾਲ ਮੈਨੂੰ ਇਹ ਹੁੰਦਾ ਹੈ ਕਿ ਪੇਰੈਂਟਸ ਜਿਹੜੇ ਆ ਨਾ, ਉਹ ਸੂਤਰ ਕਰਨ ਵਾਲੇ ਆ ਅਸਲ 'ਚ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਫਾਊਂਡੇਸ਼ਨ ਰੱਖੀ ਹੁੰਦੀ ਆ ਪੈਸੇ ਧੇਲੇ ਤੇ, ਹੈ ਨਾ, ਫਿਜ਼ੀਕਲ ਇੰਡੀਕੇਟਰ ਤੇ, ਉਹੋ ਜਿਹਾ ਹੀ ਫਿਰ ਉਹਨਾਂ ਦੀ ਸੋਚ ਨੂੰ ਕੋਹੜ ਲੱਗਾ ਹੁੰਦਾ, ਉਹ ਕੋਹੜ ਅਗਾਂਹ ਨਿਆਣਿਆਂ 'ਚ ਵੀ ਚਲੇ ਜਾਂਦਾ ਵਿਚਾਰਿਆਂ ਨੂੰ, ਉਹ ਉਹ ਵਿਕਟਮ ਬਣ ਜਾਂਦੇ ਆ।
ਹੂੰ ਹੂੰ
ਜ਼ਿਆਦਾ ਹੈ ਆਪੇ ਬੜਾ ਔਖਾ ਆ ਕਹਿਣਾ, ਪਰ ਜਿਸ ਸਮਾਜ 'ਚ ਰਹਿੰਦੇ ਆ, ਗੁਰੂ ਨਾਨਕ ਦੇਵ ਜੀ ਨੇ ਵੀ ਇਹ ਕਿਹਾ, ਸਾਰਿਆਂ ਨੇ ਇਹੀ ਕਿਹਾ ਕਿ ਤੁਸੀਂ ਜਿਹੜਾ ਕਮਲ ਜਿਹੜਾ ਕਿਵੇਂ ਖਿਲਦਾ ਹੈ ਚਿੱਕੜ 'ਚ, ਸਮਾਜ ਚਿੱਕੜ ਵਰਗਾ ਕਿਸੇ ਨਾ ਕਿਤੇ ਲੱਗਾ ਹੀ ਰਹਿੰਦਾ ਉੱਥੇ, ਉਹ ਹੁੰਦਾ, ਉਹ ਫਿਰ ਉੱਭਰਦਾ ਵੀ ਰਹਿੰਦਾ, ਗਿਰਦਾ ਵੀ ਰਹਿੰਦਾ, ਚੱਲੀ ਜਾਂਦਾ।
ਚਿੱਕੜ 'ਚ, ਹਾਂਜੀ। ਹੂੰ ਹੂੰ ਹੂੰ
ਪਰ ਤੁਸੀਂ ਉਹਦੇ 'ਚ ਕਮਲ ਵਾਂਗੂ ਆਪਣਾ ਰਿਸ਼ਤਾ, ਜਿਵੇਂ ਡੱਕ ਆ ਉਹ ਪਾਣੀ 'ਚ ਵੀ ਰਹਿੰਦੀ, ਭਿੱਜਦੀ ਨਹੀਂ, ਹੈ ਨਾ, ਉਹ ਜਿਹੜਾ ਰਿਸ਼ਤਾ ਪੈਦਾ ਕਰਨਾ ਬੱਤਖ ਵਾਂਗੂ ਵੀ ਰਹਿਣਾ ਵੀ ਪਾਣੀ 'ਚ, ਖੰਭ ਨਹੀਂ ਭਿੱਜਣ ਦੇਣੇ।
ਹੂੰ ਹੂੰ ਜੀ।
ਤੁਸੀਂ ਇਹ ਗੰਦਗੀ 'ਚ ਰਹਿਣਾ ਵੀ ਆ, ਪਰ ਆਪ ਨਹੀਂ ਗੰਦੇ ਹੋਣਾ। ਕੋਮਲ ਤੇ ਕਮਲ, ਇਸ ਕਿਸਮ ਦਾ ਇਹ ਜਿਹੜਾ ਰਿਸ਼ਤਾ, ਇਹ ਪੇਰੈਂਟਸ ਜੇ ਇੰਨੀ ਸਮਝ ਵਾਲੇ ਹੋਣ ਤੇ ਉਹ ਬੱਚਿਆਂ ਨੂੰ ਮੈਨੂੰ ਲੱਗਦਾ ਕਿ ਉਸ ਤਰੀਕੇ ਨਾਲ ਬਹੁਤ ਵਧੀਆ।
ਹੂੰ
ਕੋਈ ਬੁੱਧ ਜਾਂ ਹੋਰ ਜਾਂ ਜਿਹੜੇ ਵੱਡੇ ਵੱਡੇ ਬੰਦੇ ਜਿਨ੍ਹਾਂ ਦੀ ਅਸੀਂ ਬੜੀ ਅਦਬ ਦੇ ਨਾਲ, ਬੜੀ ਉਹਦੇ ਨਾਲ ਅਸੀਂ ਪੂਜ ਪੂਜਾ ਕਰਦੇ ਹਾਂ ਜਾਂ ਉਹਨਾਂ ਨੂੰ ਮੰਨਦੇ ਹਾਂ, ਆਪਣੇ ਆਈਡੀਅਲ ਮੰਨ, ਬੰਦੇ ਹੀ ਸੀਗੇ ਉਹ ਵੀ, ਕੋਈ ਐਵੇਂ ਥੋੜ੍ਹੀ ਸੀ ਕਿ ਉਹ ਅਲੱਗ ਦੁਨੀਆ ਤੋਂ ਆਏ ਸੀ ਨਾ।
ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਆਪ 'ਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਿਲਿਤ ਕਰਕੇ ਠਹਿਰਾਅ ਪੈਦਾ ਕਰ ਲਿਆ ਤੇ ਚੀਜ਼ਾਂ ਨੂੰ ਚੀ ਸਮਝ ਗਏ ਤੇ ਆਪਣੀ ਹੋਂਦ ਨੂੰ ਵੀ ਸਮਝ ਗਏ ਵੀ ਅਸੀਂ ਕੁਛ ਨਹੀਂ ਹੈਗੇ, ਇਹ ਵਰਤਾਰਾ ਬਹੁਤ ਵੱਡਾ ਆ।
ਜੀ। ਹੂੰ ਹੂੰ
ਉਹਦੇ ਨਾਲ ਹੀ ਉਹ ਹੰਬਲ ਹੋ ਗਏ, ਸਿਆਣੇ ਹੋ ਗਏ, ਉਹਨਾਂ ਨੂੰ ਰੋਸ਼ਨੀ ਹੋ ਗਈ ਤੇ ਰੋ ਜਦ ਤੱਕ ਜੀਂਦੇ ਰਹੇ ਰੋਸ਼ਨੀ ਵੰਡਦੇ ਵੀ ਰਹੇ।
ਤੁਸੀਂ ਇਹ ਗੱਲ ਬਹੁਤ ਵਧੀਆ ਕਹੀ ਹੈ ਕਿ ਪੇਰੈਂਟਸ ਜਿਹੜੇ ਆ ਨਾ, ਉਹ ਜ਼ਿਆਦਾਤਰ ਕੀ ਕਰਦੇ ਆ ਕਿ ਆਪਣੀਆਂ ਇੱਛਾਵਾਂ ਥੋਪਦੇ ਆ ਬੱਚਿਆਂ ਦੇ ਉੱਤੇ। ਮੈਂ ਨਹੀਂ ਕਰ ਸਕਿਆ, ਤੂੰ ਇਹ ਕਰਨਾ ਹੈ, ਤੂੰ ਉਹ ਕਰਨਾ ਹੈ।
ਹਾਂ,
ਬੱਚਿਆਂ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਛੱਡੋ, ਪਤਾ ਚੱਲੇ ਉਹਨੇ ਕੀ ਕਰਨਾ ਹੈ, ਫਿਰ ਉਸ ਹਿਸਾਬ ਨਾਲ ਉਸਨੂੰ ਗਾਈਡ ਕਰੋ, ਉਸਨੂੰ ਸਹੀ ਫੈਸਲੇ ਲੈਣ ਦੇ ਵਿੱਚ ਉਸਦੀ ਮਦਦ ਕਰੋ। ਕਿਤੇ ਨਾ ਕਿਤੇ ਪੇਰੈਂਟਸ 'ਤੇ ਤੁਸੀਂ ਰੋਲ ਨੂੰ ਨਾ ਬਹੁਤ ਹੀ ਬਾਖੂਬੀ ਬਿਆਨ ਕੀਤਾ ਹੈ ਕਿ ਪੇਰੈਂਟਸ ਨੂੰ ਕਿਸ ਤਰੀਕੇ ਦਾ ਰੋਲ ਜਿਹੜਾ ਹੈ ਨਿਭਾਉਣਾ ਚਾਹੀਦਾ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਆ ਉਹ ਸਾਰਥਕ ਤਰੀਕੇ ਦੇ ਨਾਲ ਜ਼ਿੰਦਗੀ ਬਤੀਤ ਕਰ ਸਕਣ।
ਇਹ ਬਿਲਕੁਲ ਜਦੋਂ ਬੱਚਾ ਆਇਆ ਨਾ ਤਾਂ ਉਹਨੂੰ ਬੱਚਾ ਹੀ ਰਹਿਣ ਦਿਓ, ਜਦੋਂ ਵੱਡਾ ਆ ਉਹਨੂੰ ਵੱਡਾ ਹੋਣ ਦਿਓ, ਮਤਲਬ ਉਹਨੂੰ ਵੱਡਾ ਰਹਿਣ ਦਿਓ।
ਹੂੰ ਹਾਂ। ਜੀ। ਜੀ।
ਬੱਚਿਆਂ ਨੇ ਬਹੁਤ ਪੁੱਠੀਆਂ ਗੱਲਾਂ ਕਰਨੀਆਂ। ਤੁਹਾਨੂੰ ਮੈਂ ਹੁਣ ਦੋ ਗੱਲਾਂ ਮੈਨੂੰ ਯਾਦ ਹੈ। ਮੈਂ ਪਹਿਲੀ ਗੱਲ ਕਿ ਮੈਂ ਆਪਣੇ ਬਚਪਨ 'ਚ ਬਹੁਤ ਜਿੱਦੀ ਬੱਚਾ ਸੀਗਾ।
ਜੀ। ਅੱਛਾ।
ਜੋ ਮਨ ਚ ਆ ਗਿਆ ਵੀ ਉਹ ਦੁਨੀਆ ਬਦਲ ਸਕਦੀ ਹੈ, ਵੀ ਉਹ ਮੇਰਾ ਫੈਸਲਾ ਨਹੀਂ ਬਦਲ ਸਕਦਾ।
ਅੱਛਾ।
ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਮੈਂ ਕਿੰਨਾ ਜਿੱਦੀ ਹਾਂ। ਹੁਣ ਮੇਰੇ ਮੇਰਾ ਬਾਪ ਤੇ ਫੌਜੀ ਸੀ ਤੇ ਮਤਲਬ ਮੈਂ ਸੁਭਾਵਾਂ ਦੀ ਬੱਚਿਆਂ ਦੀ ਗੱਲ ਕਰਦਾ ਕਿ how to handle.
ਹੂੰ। ਹੂੰ।
ਹਾਂ, ਤੇ ਮੈਨੂੰ ਇੱਕ ਦੋ ਵਾਰੀ ਕੁੱਟ ਵੀ ਪਈ ਹੋਊ, ਪਰ ਬਹੁਤੀ ਨਹੀਂ, ਕਿਉਂਕਿ ਮੈਂ ਨਾਨੇ ਕੋਲ ਚਲਾ ਗਿਆ, ਮੈਂ ਤੇ ਬਚ ਗਿਆ। ਪਰ ਉਂਝ ਮੈਨੂੰ ਉਹ ਯਾਦ ਵੀ ਹੈ, ਮਤਲਬ ਇੰਨਾ ਜਿੱਦੀ ਤੇ ਇੰਨਾ ਉਸ ਕਿਸਮ ਦਾ ਮੇਰਾ ਸੁਭਾਅ ਸੀਗਾ। ਜੇ ਤੇ ਇਸ ਗੱਲ ਦੀ ਪੈ ਗਈ ਵੀ ਘਰ 'ਚ ਪ੍ਰਾਹੁਣੇ ਆਏ ਆ ਤੇ ਉਹ ਇੱਕੋ ਹੀ ਕੇਟਲੀ ਸੀ, ਤਿੰਨ ਚਾਰ ਕੱਪ ਸੀਗੇ, ਪੁਰਾਣੀ ਗੱਲ ਕਰ ਰਿਹਾ ਅੱਜ ਤੋਂ ਤਕਰੀਬਨ ਇਹ ਹੋਣੀ ਆ ਪੈਂਹਠ ਸਾਲ ਪੁਰਾਣੀ, ਜ਼ਿਆਦਾ ਵੀ ਹੋ ਸਕਦੀ ਹੈ।
ਅੱਛਾ। ਅੱਛਾ। ਹਾਂ ਹਾਂ ਹਾਂ।
ਤੇ ਉਹ ਉਹਨਾਂ ਨੇ ਚਾਹ ਚੂਹ ਤੇ ਪੀ ਲਈ ਤੇ ਮੈਂ ਕਿਹਾ ਵੀ ਹਾਂ ਫੜਾਓ ਟਰੇ ਮੈਨੂੰ, ਮੈਂ ਇਹ ਸਾਰੇ ਤੋੜਨੇ ਆ।
ਅੱਛਾ। ਅੱਛਾ।
ਹਾਂ, ਤੋੜਨੇ ਆ ਵੀ ਥੱਲੇ ਸੁੱਟਣੇ ਆ।
ਤੋੜਨੇ ਅੱਛਾ।
ਹੁਣ ਇੱਕ ਗੱਲ ਦਾ ਤੁਕ ਹੈਗਾ ਦੱਸੋ।
ਨਾ।
ਉਹ ਕਹਿਣ ਵੀ ਨਹੀਂ ਤੋੜਨ ਨਹੀਂ ਦੇਣੇ, ਵੀ ਅਸੀਂ ਤੇ ਗਰੀਬ ਬੰਦੇ ਆ, ਵੀ ਇੰਨੇ ਭਾਂਡੇ ਇਕੱਠੇ ਤੋੜਨੇ, ਇੱਕ ਅੱਧਾ ਹੋਵੇ ਤਾਂ ਵੀ ਆ, ਵੀ ਇਹ ਤਾਂ ਪੂਰਾ ਸੈੱਟ ਹੀ ਤੋੜਨਾ ਚਾਹੁੰਦਾ। ਮੈਂ ਕਹਾਂ ਵੀ ਤੁਸੀਂ ਤੁਸੀਂ ਹੁੰਦੇ ਕੌਣ ਮੈਨੂੰ ਰੋਕਣ ਵਾਲੇ, ਮੈਂ ਤੇ ਮਰ ਜਾਊਂਗਾ ਜੇ ਤੁਸੀਂ ਨਹੀਂ ਤੋੜ ਦੋਗੇ।
ਅੱਛਾ।
ਤੋੜ ਕੇ ਹਟਿਆ, ਤੂੰ ਕੋਈ ਸੁੱਟ ਕੇ ਹਟਿਆ, ਜਿੰਨੇ ਕੁ ਟੁੱਟ ਗਏ ਟੁੱਟ ਗਏ, ਜਿੰਨੇ ਬਚ ਗਏ ਬਚ ਗਏ। ਇਸ ਕਿਸਮ ਦੀ ਜਿਹੜੀ ਬੱਚੇ ਦੀ ਜਿੱਦ ਹੈ ਉਹਨੂੰ ਹੋ ਲੈਣ ਦੇਣਾ ਚਾਹੀਦਾ।
ਹਾਂ।
ਕੀ ਕੀਤਾ, ਭਾਂਡੇ ਹੀ ਆ, ਫੇਰ ਆ ਜਾਣਗੇ। ਪਰ ਜੇ ਬੱਚੇ ਨੂੰ ਤੁਸੀਂ ਤੈਂਬੜ ਲਾਤਾ ਸਵਾਰ ਕੇ ਵੀ ਇਹਨੂੰ ਮੈਂ ਸੂਤਰ ਕਰਦਾ, ਇਹਨੂੰ ਅਕਲ ਨਹੀਂ ਆਉਂਦੀ, ਸਾਡੇ ਕੋਲ ਚਾਰ ਪੈਸੇ ਨਹੀਂ ਹੈਗੇ ਤੇ ਇਹ ਲੱਗਾ ਹੋਇਆ ਘਰ ਨੂੰ ਤਬਾਹ ਕਰਨ, ਵੀ ਇਹਨੂੰ ਤੇ ਡਿਸਿਪਲਿਨ ਕਰਨਾ ਚਾ, ਇਹਨੂੰ ਚੰਗਾ ਮਾੜਾ ਹੁਣੇ ਹੀ ਸਿਖਾਉਣਾ ਮੈਂ, ਫਿਰ ਉਹ ਬੱਚੇ ਨੂੰ ਬੱਚਾ ਨਹੀਂ ਰਹਿਣ ਦੋਗੇ, ਫਿਰ ਤੇ ਤੁਸੀਂ ਆਪਣੇ ਸ਼ੂਅ 'ਚ ਉਹਨੂੰ ਫਿੱਟ ਕਰ ਰਹੇ ਹੋ। ਉਸ ਦੀ ਜਿਹੜੀ ਬਚਪਨ ਉਹਦੀ ਨਦਾਨਗੀ ਹੈ, ਬਚਪਨ ਆਇਆ।
ਅੱਛਾ।
ਹੁਣ ਮੈਂ ਜਦੋਂ ਵੱਡਾ ਹੋ ਗਿਆ, ਮੈਂ ਵੱਡਾ ਹੋ ਕੇ ਵੀ ਛੋਟਾ ਹੀ ਸੀ ਕਈ ਵਾਰੀ, ਨੌਵੀਂ ਜਮਾਤ ਦੀ ਗੱਲ ਆ, ਤੇ ਬਹੁਤ ਉੱਚਾ ਤੇ ਮੈਂ ਹੁਣ ਵੀ ਨਹੀਂ ਹੈ, ਤੇ ਉਦੋਂ ਹੋਰ ਵੀ ਛੋਟਾ ਲੱਗਦਾ ਸੀ। ਮੈਨੂੰ ਨਾਲ ਦੇ ਕਿਸੇ ਨੇ ਕਹਿ ਦਿੱਤਾ ਵੀ ਉਹ ਇੱਕ ਮੱਛੀ ਦੇ ਤੇਲ ਦੇ ਕੈਪਸੂਲ ਆ, ਜੇ ਉਹ ਖਾ ਲਓ ਨਾ ਤਾਂ ਬੜਾ ਲੰਬਾ ਹੋ ਜਾਂਦਾ ਬੰਦਾ। ਲਓ ਜੀ, ਮੈਂ ਇਹ ਤੇ ਵੇਰੀਫਾਈ ਤੇ ਕੀਤੀ ਨਹੀਂ ਗੱਲ ਕੋਈ।
ਅੱਛਾ।
ਮੈਂ ਘਰ ਆ ਕੇ ਆਪਣੇ ਪੈ ਗਿਆ ਜਿੱਦੇ, ਨੌਵੀਂ ਜਮਾਤ 'ਚ, ਜਾਣੀ ਚੌਦਾਂ ਪੰਦਰਾਂ ਸਾਲਾਂ ਦਾ ਹੋਊਗਾ, ਫਿਰ ਵੀ ਬੱਚਾ ਹੀ ਸੀ ਕਹਿ ਲਓ।
ਹਾਂ। ਹੂੰ ਹੂੰ।
ਉਹ ਜੀ ਮੇਰੇ ਸਾਰੇ ਹੱਸਣ ਵੀ ਕਹਿੰਦੇ ਸ਼ਾਸਤਰੀ ਬਹੁਤ ਛੋਟਾ ਜਿਹਾ ਸੀ, ਵੀ ਜੇ ਕੈਪਸੂਲ ਚਾਰ ਖਾ ਕੇ ਬੰਦਾ ਲੰਬਾ ਹੁੰਦਾ ਹੋਵੇ ਤੇ ਸ਼ਾਸਤਰੀ ਨੂੰ ਕਿਤੇ ਮਿਲੇ ਨਹੀਂ ਹੋਣਗੇ, ਤੇ ਉਹ ਤੇ ਦੇਸ਼ ਦਾ ਪ੍ਰਧਾਨ ਮੰਤਰੀ ਸੀ।
ਹੂੰ। ਹੂੰ।
ਕਈਆਂ ਦਾ ਉਹਨਾਂ ਨੇ ਕਿਹਾ ਫਲਾਨੇ ਦਾ, ਪਰ ਆਪਾਂ ਕਾਹਨੂੰ, ਮੈਨੂੰ ਇੰਝ ਲੱਗੇ ਕਿ ਪੈਸੇ ਬਚਾਉਂਦੇ, ਵੀ ਮੇਰੇ ਪੈਸਾ ਨਹੀਂ ਖਰਚਣਾ ਚਾਹੁੰਦੇ, ਪੈਸਾ ਬਚਾਉਣ ਲਈ ਮੈਨੂੰ ਲਾਰੇ ਲਾ ਰਹੇ ਆ।
ਹੂੰ। ਅੱਛਾ।
ਬੇਵਿਸ਼ਵਾਸੀ ਵੀ ਆਪ ਕਰਕੇ ਵੇਖਣਾ ਵੀ ਇਹ ਕੌਣ ਹੁੰਦੇ ਇੰਜ ਕਹਿਣ ਵਾਲੇ।
ਹੂੰ। ਹੂੰ ਹੂੰ।
ਉਹ ਮੈਂ ਦਸ ਕੈਪਸੂਲ ਲਏ ਜੀ ਮੱਛੀ ਦੇ ਤੇਲ ਵਾਲੇ, ਦੋ ਖਾਧੇ ਮੁੜ ਕੇ ਸੁੱਟ ਤੇ, ਕਿਉਂਕਿ ਲੰਬਾ ਕੀ ਹੋਣਾ ਸੀ, ਅਗਲੇ ਦਿਨ ਹੀ ਟੇਪ ਲੈ ਕੇ ਖੜਾ ਹੋ ਗਿਆ।
ਅੱਛਾ।
ਮੈਂ ਤੁਹਾਨੂੰ ਇਹ ਗੱਲ ਕਹਿਣਾ, ਬਚਪਨਾ ਬਚਪਨਾ ਹੁੰਦਾ, ਸਭ ਤੋਂ ਔਖਾ ਕੰਮ ਆ ਬੱਚੇ ਨੂੰ ਪਾਲਣਾ।
ਜੀ।
ਹੂੰ।
ਜਿਹਨੇ ਔਰ ਇਸ ਕਰਕੇ ਬੱਚੇ ਨਾਲੋਂ ਜ਼ਿਆਦਾ ਪੇਰੈਂਟਸ ਜਿਹੜੇ ਸਿਆਣੇ ਹੋਣੇ ਬਹੁਤ ਜ਼ਰੂਰੀ, ਉਹਨਾਂ ਦੀ ਟ੍ਰੇਨਿੰਗ ਕਰਨੀ ਹੈ ਕਿ how to handle children. ਜਿਵੇਂ ਟੀਚਰਾਂ ਨੂੰ ਸਕੂਲ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ ਸਾਲ ਸਾਲ, ਦੋ ਦੋ ਸਾਲ, ਕਈ ਕਈ ਸਾਲ, ਕਿ how to handle student, ਜਿਹੜਾ ਬੀਐਡ ਹੁੰਦੀ ਆ ਜਾਂ ਹੋਰ ਹੁੰਦੀ ਆ, ਉਹ ਇਹੀ ਹੈ।
ਹੂੰ।
ਤੇ ਸਭ ਤੋਂ ਪਹਿਲੇ ਟੀਚਰ ਤੇ ਮਾਂ ਬਾਪ ਆ, ਤੇ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ, ਉਹਨਾਂ ਤੇ ਕੁੰਡਾ ਵੀ ਜ਼ਬਰਦਸਤ ਹੋਣਾ ਚਾਹੀਦਾ।
ਜੀ। ਹੂੰ।
ਮੈਂ ਕਿੰਨੇ ਮਾਂ ਬਾਪ ਦੇਖੇ ਆ ਕਿ ਜਿਹੜੇ ਆਪਣੇ ਬੱਚਿਆਂ ਲਈ ਜਮਦੂਤ ਆ।
ਹੂੰ।
ਹਾਂ, ਕਿਉਂਕਿ ਉਹ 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 ਉਸ ਕਿਸਮ ਨਾਲ ਕਰਦੇ ਆ ਜੋ ਉਹਨਾਂ ਦਾ ਜਿਸ ਪੱਧਰ ਦਾ ਲੈਵਲ ਆ ਬੱਚੇ ਦਾ, ਉਸੇ ਪੱਧਰ ਦਾ ਹੀ ਡਿਸਪਲਿਨਿੰਗ ਹੋਣੀ ਚਾਹੀਦੀ ਆ, ਨਾ ਕਿ ਤੁਸੀਂ ਛੋਟੇ ਜਿਹੇ ਬੱਚੇ ਤੋਂ ਇਹ ਉਮੀਦਾਂ ਕਰੋ ਕਿ ਉਹਨੂੰ ਸਾਰਾ ਕੁਝ ਪਤਾ ਹੋਵੇ, ਮੈਨੂੰ ਪਤਾ ਤੇ ਉਹਨੂੰ ਕਿਉਂ ਨਹੀਂ ਪਤਾ। ਇਹ ਉਹ ਭੁੱਲ ਜਾਂਦੇ ਆ ਕਿ ਜਦੋਂ ਤੂੰ ਹੁੰਦਾ ਸੀ ਇਹੋ ਜਿਹਾ ਵੀ ਉਦੋਂ ਕੀ ਕੁਝ ਕਰਦਾ ਸੀ।
ਪਰ ਬਹੁਤ ਸਾਰੇ ਪੇਰੈਂਟਸ ਤਾਂ ਇਹ ਕਹਿੰਦੇ ਆ ਕਿ ਜੇਕਰ ਅਸੀਂ ਬੱਚੇ ਦੀ ਜ਼ਿੱਦ ਪੂਰੀ ਕਰ ਦੇਵਾਂਗੇ, ਫਿਰ ਬੱਚਾ ਜ਼ਿੱਦੀ ਬਣ ਜਾਏਗਾ, ਹਰ ਗੱਲ ਤੇ ਜ਼ਿੱਦੀ ਕਰੇਗਾ। ਤੁਸੀਂ ਜਿਵੇਂ ਕਿਹਾ ਕਿ ਜੇਕਰ ਬੱਚਾ ਭਾਂਡੇ ਤੋੜਨਾ ਚਾਹੁੰਦਾ ਹੈ ਤਾਂ ਤੋੜ ਲੈਣ ਦਿਓ, ਕੋਈ ਗੱਲ ਨਹੀਂ। ਹੋ ਸਕਦਾ ਹੈ ਕਿ ਕਈ ਬੱਚੇ ਜਿਹੜੇ ਆ ਵੱਡੇ ਹੋ ਕੇ ਸਮਝ ਜਾਣ ਤੇ ਉਹ ਸਹੀ ਟਰੈਕ ਤੇ ਚਲੇ ਜਾਣ, ਪਰ ਕਈ ਬੱਚੇ ਜਿਹੜੇ ਆ ਉਹਨਾਂ ਦਾ ਸੁਭਾਅ ਹਮੇਸ਼ਾ ਲਈ ਜ਼ਿੱਦੀ ਬਣ ਜਾਏਗਾ।
ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਉਹਨੂੰ ਹਰ ਗੱਲ ਮੰਨੋ, ਉਹਨੂੰ ਨਾ ਕਰੋ, ਉਹਨੂੰ ਸਮਝਾਓ ਵੀ ਇਹ ਵਿਤੋਂ ਬਾਹਰ ਆ, ਇੱਕ ਦਿਨ ਆਜੂ ਉਹ ਆਪਣੇ ਆਪ ਸਮਝਣ ਲੱਗ ਜੂ।
ਹੂੰ। ਹੂੰ। ਹੂੰ।
ਇਹ ਨਹੀਂ ਕਿ ਉਹਦੇ ਪਿੱਛੇ ਹੀ ਲੱਗ ਜਾਓ ਤੁਸੀਂ ਵੀ ਬੱਚਾ ਤੁਹਾਡਾ ਪਿਓ ਬਣ ਜੇ ਤੇ ਤੁਸੀਂ ਉਹਦੇ ਗਾਂਹ ਬੱਚੇ ਬਣ ਜਾਓ, ਇੰਜ ਨਹੀਂ ਮੈਂ ਕਹਿ ਰਿਹਾ।
ਹਾਂ ਜੀ ਜੀ।
ਪਰ ਤੁਸੀਂ ਇੰਨੀ ਨਾ ਜਿੱਦ ਕਰੋ ਕਿ ਉਸ ਦੀ ਹਰ ਗੱਲ ਨੂੰ ਇੰਜ। ਇਹ ਤਾਂ ਹੀ ਬੜਾ ਔਖਾ, ਮੈਂ ਕਿਉਂ ਬਾਰ-ਬਾਰ ਕਹਿ ਰਿਹਾ ਬਹੁਤ ਔਖਾ, ਕਿੱਥੇ ਕਿਹੜੀ ਗੱਲ ਦਾ ਕਿਵੇਂ ਫੈਸਲਾ ਲੈਣਾ, ਉਹ ਹੌਲੀ ਜਿਹੀ ਉਹਨੂੰ ਕਰਨਾ।
ਹਾਂ, ਬਹੁਤ ਔਖਾ।
ਮਤਲਬ ਤੁਸੀਂ ਉਹਨੂੰ ਡਿਸਪਲਿਨਿੰਗ ਕਰਦੇ ਹੋਏ ਉਹਨੂੰ ਸਪੇਸ ਦੇਣੀ ਹੈ। ਇਹ ਨਹੀਂ ਕਿ ਆਪਣੀ ਇੰਪੋਜੀਸ਼ਨ ਕਰੋ ਤੇ ਆਪਣੀ ਥਾਣੇਦਾਰੀ ਚੌਵੀ ਘੰਟੇ ਲੱਗਾ ਰਹੋ।
ਹੂੰ।
ਉਹ ਬੱਚਾ ਜਾਂ ਤੇ ਫਿਰ ਡਿਪਰੈਸ਼ਨ 'ਚ ਚਲੇ ਜਾਊਗਾ, ਜਾਂ ਉਹ ਬਿਲਕੁਲ ਜਿਸ ਤਰ੍ਹਾਂ ਇੱਕ ਲੱਕੜੀ ਦਾ ਉਹਦਾ ਆਪਣਾ ਇਨੀਸ਼ੀਏਟਿਵ ਖਤਮ ਹੋ ਜਾਊਗਾ, ਉਸ ਨੂੰ ਤੁਸੀਂ ਬਹੁਤ ਝੰਜੋੜ ਕੇ ਰੱਖ ਦੋਗੇ।
ਹੂੰ।
ਉਹਦੀ ਜਿਹੜੀ ਫਰੈਸ਼ਨੈਸ ਫਰੈਸ਼ਨੈਸ ਆ, ਬੱਚੇ ਦਾ ਇੱਕ ਬਚਪਨਾ ਆ ਜਿਹਦੇ ਵਿੱਚ ਗਲਤੀਆਂ ਵੀ ਆ, ਹੋਰ ਮਤਲਬ ਉਡਾਰੀਆਂ ਆ, ਉਹ ਸਾਰੀਆਂ ਖਤਮ ਹੋ ਜਾਣਗੀਆਂ।
ਹੂੰ। ਹੂੰ।
ਫਿਰ ਉਹਨੂੰ ਜਿੱਥੇ ਬਿਠਾਓਗੇ ਬੈਠਾ ਰਹੂਗਾ, ਜਦੋਂ ਕਹੋਗੇ ਉੱਠ ਜਾ ਉੱਠ ਜਾਊਗਾ, ਬਸ ਹੋਰ ਇਹੋ ਜਿਹਾ ਹੋ ਜਾਊਗਾ।
ਹੂੰ।
ਉਹ ਇੱਕ ਬੜੀ ਖਤਰਨਾਕ ਚੀਜ਼ ਹੈ।
ਜੀ, ਯਾਨੀ ਕਿ ਬੜੀ ਪੇਸ਼ੈਂਸ ਦੇ ਨਾਲ ਬੱਚਿਆਂ ਨੂੰ ਡੀਲ ਕਰਨਾ ਪੈਂਦਾ ਹੈ। ਤੇ ਦੂਸਰੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਡੀਲ ਕਰੀਏ, ਪਰਵਰਿਸ਼ ਕਰੀਏ ਕਿ ਬੱਚਿਆਂ ਦਾ ਬਚਪਨ ਨਾ ਖੋਈਏ, ਹੈ ਨਾ?
ਹਾਂ ਬਿਲਕੁਲ। ਤੇ ਪਰ ਅੱਜ ਦੇ ਯੁੱਗ ਦੇ ਵਿੱਚ ਤੁਸੀਂ ਠੀਕ ਕਿਹਾ ਹੈ, ਭਾਵੇਂ ਸਾਡੇ ਸਕੂਲ ਹੈ, ਹੁਣ ਸਕੂਲਾਂ ਦਾ ਸਕੂਲ ਥੋੜ੍ਹੀ ਹੈ, ਉਹ ਵੀ ਪੈਸੇ ਬਣਾਉਣ ਦੀਆਂ ਹੀ ਮਸ਼ੀਨਾਂ ਆ, ਹੈਂ ਜਗ੍ਹਾ ਹੈ ਕਾਰਪ।
ਜੀ,
ਤੁਸੀਂ ਕੋਈ ਮੁਰਗੀ ਖਾਨਾ ਨਹੀਂ ਖੋਲ੍ਹ ਲਿਆ ਤੇ ਸਕੂਲ ਖੋਲ੍ਹੋ। ਮੈਂ ਸੱਚੀ ਗੱਲ ਦੱਸ ਰਿਹਾ। ਮੈਂ ਇੱਕ ਕਾਲਜ 'ਚ ਗਿਆ ਇੰਸਪੈਕਸ਼ਨ ਕਰਨ, ਮੈਂ ਕਿਹਾ ਆਹ ਕਾਲਜ ਜਿਹੜਾ ਆ ਇੱਧਰਲੀ ਬਿਲਡਿੰਗ ਬੜੀ ਸੋਹਣੀ ਆ।
ਬਿਲਕੁਲ ਸਹੀ ਗੱਲ ਹੈ।
ਇਹ ਕਹਿੰਦੇ ਜੀ ਹੁਣੇ ਬਣਾਏ। ਮੈਂ ਕਿਹਾ ਉਹ ਇੰਨੇ ਕਮਰੇ ਨੀਵੇਂ ਕਿਉਂ ਆ? ਤੁਹਾਨੂੰ ਪਹਿਲਾਂ ਡਿਜ਼ਾਈਨ ਨਹੀਂ ਸੀ ਕੋਈ ਮਿਲਿਆ?
ਹੂੰ।
ਉਹ ਜਿੱਥੇ ਦੋ ਕਲਾਸਾਂ ਲਾਈਆਂ ਤਿੰਨ ਤੁਸੀਂ। ਕਹਿੰਦੇ ਜੀ ਉਹ ਪਹਿਲਾਂ ਪੋਲਟਰੀ ਫਾਰਮ ਸੀ, ਉੱਥੋਂ ਹੀ ਤੇ ਅਸੀਂ ਕਾਲਜ ਖੋਲ੍ਹਿਆ।
ਅੱਛਾ।
ਵੀ ਇਹ ਹੁਣ ਨਵੇਂ ਬਣੇ ਆ, ਪਹਿਲਾਂ ਉੱਥੋਂ ਹੀ ਖੋਲ੍ਹਿਆ, ਪੋਲਟਰੀ ਫਾਰਮ ਬੰਦ ਕਰਕੇ ਉਹ ਪੈਸੇ ਅਸੀਂ ਉਹਦੀ ਜਗ੍ਹਾ ਪ੍ਰਾਈਵੇਟ ਕਾਲਜ ਖੋਲ੍ਹ ਲਿਆ।
ਜੀ।
ਮਤਲਬ ਵੀ ਇਹ 'ਚ ਪੈਸੇ ਜ਼ਿਆਦਾ ਆ।
ਬਿਲਕੁਲ।
ਐਸ ਕਰਕੇ ਜਦੋਂ ਇਹਨਾਂ ਚੀਜ਼ਾਂ ਦਾ ਫਰਕ ਨਾ ਰਹਿ ਜੇ ਪੋਲਟਰੀ ਫਾਰਮ ਦਾ ਤੇ ਸਕੂਲ ਖੋਲ੍ਹਣ ਦਾ, ਜਾਂ ਕਿਸੇ ਹੋਰ ਜਗ੍ਹਾ ਵੀ ਗਏ ਸੀ, ਇਹੋ ਜਿਹੀਆਂ ਬਹੁਤ ਕਹਾਣੀਆਂ ਆ।
ਹੂੰ ਹੂੰ
ਚੀਜ਼ਾਂ ਬਹੁਤ ਫਰਕ ਪੈ ਗਿਆ, ਹਰ ਚੀਜ਼ ਪੈਸੇ ਦੇ ਦੁਆਲੇ ਘੁੰਮ ਗਈ ਆ, ਜਿਸ ਨੇ ਸਾਡੀ ਜ਼ਿੰਦਗੀ ਦੇ ਵਿੱਚ ਅਸ਼ਾਂਤੀ ਫੈਲਾਈ ਆ।
ਹੂੰ ਹੂੰ
ਐਵੇਂ ਘੋ ਮਤਲਬ ਰੇਸ ਲੱਗੀ ਆ ਚੂਹੇ ਵਾਲੀ, ਤੇ ਜਾਣਾ ਕਿੱਥੇ ਆ, ਕਿੱਥੋਂ ਆਏ ਆ, ਕੋਈ ਪਤਾ ਨਹੀਂ, ਭੱਜੀ ਤੁਰੇ ਜਾਂਦੇ, ਭੱਜੇ ਹੀ ਤੁਰੇ ਜਾਂਦੇ ਆ, ਤੇ ਆਪੇ ਥੱਕ ਥੁੱਕ ਕੇ ਡਿੱਗ ਪੈਣਗੇ।
ਹੂੰ ਭੱਜੀ ਜਾਂਦੇ ਆ।
ਤੇ ਜਦੋਂ ਨੂੰ ਸ਼ਾਇਦ ਕਿਸੇ ਨੂੰ ਅਖੀਰ 'ਚ ਪਤਾ ਲੱਗ ਜਾਏ ਯਾਰ ਇਹਦੇ ਤੇ ਲੋੜ ਹੀ ਨਹੀਂ ਸੀਗੀ ਤੇ ਆਪਾਂ ਜਿੱਤਣਾ ਤੇ ਕੁਝ ਸੀਗਾ ਹੀ ਨਹੀਂ, ਉਦੋਂ ਤੱਕ ਫਿਰ ਲੇਟ ਹੋ ਗਿਆ ਹੁੰਦਾ।
ਜੀ। ਜੀ। ਕਹਿੰਦੇ ਨੇ ਕਿ ਬੱਚਿਆਂ ਦਾ ਆਪਣੇ ਪੇਰੈਂਟਸ ਦੇ ਨਾਲ ਨਾ ਬੜਾ ਮੋਹ ਹੁੰਦਾ ਹੈ ਅੱਜ ਕੱਲ੍ਹ, ਪਰ ਇੱਕ ਚੀਜ਼ ਦਾ ਚਲਨ ਵੱਧ ਗਿਆ ਹੈ, ਉਹ ਹੈ ਬਿਰਧ ਆਸ਼ਰਮ। ਬਹੁਤ ਸਾਰੇ ਖੁੱਲ੍ਹ ਗਏ ਨੇ। ਬੱਚਿਆਂ ਤੇ ਪੇਰੈਂਟਸ ਦੇ ਵਿੱਚ ਇੰਨਾ ਗੈਪ ਕਿਉਂ ਵੱਧ ਚੁੱਕਾ ਹੈ ਕਿ ਬੱਚੇ ਜਿਹੜੇ ਆ ਆਪਣੇ ਪੇਰੈਂਟਸ ਨੂੰ ਆਪਣੇ ਕੋਲ ਰੱਖਣ ਨੂੰ ਰਾਜ਼ੀ ਨਹੀਂ ਹੈਗੇ, ਜਾਂ ਉਹ ਉਹਨਾਂ ਨੂੰ ਖੁਦ ਬਿਰਧ ਆਸ਼ਰਮ ਭੇਜ ਰਹੇ ਨੇ, ਜਾਂ ਬਹੁਤ ਸਾਰੇ ਮਾਪੇ ਵੀ ਉਹ ਇਹ ਕਹਿ ਰਹੇ ਆ ਕਿ ਅਸੀਂ ਆਪਣੇ ਬੱਚਿਆਂ ਨਾਲ ਰਹਿਣਾ ਪਸੰਦ ਨਹੀਂ ਕਰਾਂਗੇ, ਅਸੀਂ ਬਿਰਧ ਆਸ਼ਰਮ ਰਹਿਣਾ ਪਸੰਦ ਕਰਾਂਗੇ, ਉੱਥੇ ਸਕੂਨ ਦੀ ਰੋਟੀ ਮਿਲਦੀ ਹੈ, ਸਾਨੂੰ ਸਾਡੇ ਬੱਚੇ ਤਾਂ ਦੋ ਵਕਤ ਦੀ ਸਕੂਨ ਦੀ ਰੋਟੀ ਵੀ ਨਹੀਂ ਦੇ ਸਕਦੇ।
ਉਹ ਦਿੱਕਤ ਇਹੀ ਹੈ ਨਾ ਕਿ ਸਾਡਾ ਜਿਹੜਾ ਮੋਰਲ ਆਰਡਰ ਸੀਗਾ ਕਿਸੇ ਵੇਲੇ ਕਿ ਸਰਬੱਤ ਦਾ ਭਲਾ ਹੈ ਨਾ, ਤੇ ਇਸ ਗੱਲ ਦੀ ਅਹਿਮੀਅਤ, ਜਾਂ ਇੰਝ ਕਹਿ ਲਓ ਕਿ ਪਿੰਡ ਦੇ ਵਿੱਚ ਇਸ ਗੱਲ ਦੀ ਸ਼ਰਮ ਜਿਹਦੇ ਬੁੱਢੇ ਰੁਲ ਜਾਣ, ਸ਼ਰਮ ਆਉਂਦੀ ਸੀ, ਸ਼ੇਮਿੰਗ ਸੀਗੀ, ਦਬਾਅ ਸੀਗਾ, ਤੇ ਲੋਕੀ ਵੀ ਇਸ ਗੱਲ ਨੂੰ ਬਹੁਤ ਬੁਰਾ ਮਨਾਉਂਦੇ ਸੀ।
ਹੂੰ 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 ਜੀ।
ਉਹਦਾ ਇੱਕ ਕਿਸਮ ਦਾ ਸੋਸ਼ਲ ਬਾਈਕਾਟ ਵਾਲਾ ਹਿਸਾਬ ਹੋ ਜਾਂਦਾ ਸੀ, ਜਿਹੜਾ ਕਿ ਉਸ ਲਈ ਅਵਾਰਾ ਨਹੀਂ ਸੀ ਖਾਂਦਾ।
ਹੂੰ
ਪਿੰਡ ਦੇ ਬਿਨਾਂ ਕੋਆਪਰੇਸ਼ਨ ਤੋਂ ਚੱਲਦਾ ਹੀ ਨਹੀਂ ਸੀ।
ਹੂੰ
ਇਸ ਕਰਕੇ ਉਹ ਨਾ ਉਹਦੇ ਵਿੱਚ ਚੱਲੀ ਚੁੱਲੀ ਜਾਂਦਾ ਸੀ। ਇਹ ਨਹੀਂ ਮੈਂ ਕਹਿੰਦਾ ਕਿ ਪੁਰਾਣੇ ਜ਼ਮਾਨੇ 'ਚ ਬਜ਼ੁਰਗਾਂ ਲਈ ਬਿਲਕੁਲ ਹੀ ਸਵਰਗ ਸੀ। ਉਦੋਂ ਵੀ ਜਦੋਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਸਾਰੇ ਕੰਮ 'ਤੇ ਲੱਗੇ ਆ, ਤੇ ਜਿਹੜਾ ਕੰਮ ਨਹੀਂ ਕਰਦਾ ਤੇ ਉਹ ਬੁੱਢਾ ਖਾਊ ਖਾਊ, ਮਤਲਬ ਹੈ ਨਾ। ਚੀਨ ਦੇ ਬਾਰੇ ਇਹ ਗੱਲ ਹੈ ਕਿ ਉੱਥੇ ਗਰੀਬੀ ਇੱਕ ਵਾਰੀ ਇੰਨੀ ਸੀਗੀ ਕਿਸੇ ਸਟੇਜ 'ਤੇ, ਚੀਨ ਵੀ ਸਾਡੇ ਨਾਲੋਂ ਬਹੁਤ ਗਰੀਬ ਸੀਗਾ, ਪਿੱਛੇ ਸੀਗਾ।
ਹੂੰ
ਜੇ ਦੋਵਾਂ ਬਜ਼ੁਰਗਾਂ ਚੋਂ ਇੱਕ ਮਰ ਜਾਏ ਤੇ ਉਹ ਦੂਜੇ ਦੀ ਵੇਟ ਕਰ ਲੈਂਦੇ ਸੀ ਵੀ ਇਹ ਫਿਰ ਦੋਵੇਂ ਦੋਹਰੇ ਬਾਲਣ ਨਾ ਫੂਕਣਾ ਪਏ, ਵੀ ਇੱਕ ਹੋਰ ਦਾ ਅਜੇ ਦੇਖ ਲਓ ਵੀ ਉਹ ਵੀ ਜਾਣ ਹੀ ਵਾਲਾ, ਓਨਾ ਚਿਰ ਤੱਕ ਇਹਨੂੰ ਰੱਖ ਛੱਡੋ।
ਹੂੰ ਜੀ।
ਇਸ ਕਿਸਮ ਦਾ ਗਰੀਬ, ਪਤਾ ਨਹੀਂ ਮੈਨੂੰ ਹੁਣ ਭੁੱਲਦਾ ਨਾ ਹੋਵੇ, ਮੈਂ ਲੇਬਰ ਹਿਸਟਰੀ 'ਚ ਪੜ੍ਹ ਰਿਹਾ ਸੀ, ਕਿਤੇ ਚੀਨ ਦੀ ਗੱਲ ਹੈ ਜਾਂ ਬ੍ਰਿਟਿਸ਼ ਦੀ ਗੱਲ ਹੈ, ਮੈਨੂੰ ਯਾਦ ਨਹੀਂ, ਮੋਸਟ ਪ੍ਰੋਬੇਬਲੀ ਮੈਂ ਚੀਨ ਦੀ ਗੱਲ ਕਰ ਰਿਹਾ। ਕਹਿ ਲਓ ਕਿ ਕੋਈ ਵਕਤ ਦੇਸ਼ਾਂ ਦੇ ਵਿੱਚ ਗੁਰਬਤ ਦਾ ਇੰਨਾ ਵੀ ਹੁੰਦਾ ਕਿ ਇਸ ਕਿਸਮ ਦਾ, ਉਦੋਂ ਵੀ ਕੋਈ ਇਸ ਤਰ੍ਹਾਂ ਸਾਰੇ ਉਹ ਪੰਘੂੜੇ 'ਚ ਨਹੀਂ ਸੀਗੇ ਜਿਹੜੇ ਵੱਡੀ ਉਮਰ ਦੇ ਲੋਕ ਹੈ। ਕੋਈ ਕੋਈ ਜਦ ਤੱਕ ਤੁਹਾਡਾ ਸਰੀਰ ਚੱਲਦਾ ਤੇ ਉਦੋਂ ਤੱਕ ਤੇ ਤੁਹਾਡੀ ਇੱਜ਼ਤ ਮਾਣ, ਕਿਉਂਕਿ ਲੋੜਾਂ ਨਾਲ ਬੰਦਾ ਤੇ ਬੱਝਾ ਹੀ ਆ ਨਾ, ਉਦੋਂ ਵੀ ਲੋੜਾਂ ਨਾਲ ਤੇ ਬੰਦਾ ਬੱਝਾ ਹੀ ਸੀਗਾ। ਪਰ ਗਲੀ 'ਚ ਸੁੱਟ ਦੇਣਾ ਜਾਂ ਇੰਜ ਕਰ ਦੇਣਾ ਉਹ ਔਖਾ ਸੀਗਾ। ਤੇ ਬਿਰਧ ਆਸ਼ਰਮ ਤੇ ਜਦ ਸੀਗਾ ਹੀ ਨਹੀਂ ਕੋਈ, ਗੁਰਦੁਆਰੇ 'ਚ ਭਾਵੇਂ ਚੱਲ ਜਾ ਵੱਧ ਤੋਂ ਵੱਧ, ਉਹੀ ਇੱਕ ਸੀਗਾ ਠਿਕਾਣਾ। ਤੇ ਉਹ ਜਦ ਆਸ਼ਰਮ ਹੀ ਨਹੀਂ ਹੈ ਤੇ ਉਹ ਕਿੱਦਾਂ? ਇਹ ਜਿਹੜਾ ਕਨਸੈਪਟ ਆਇਆ ਨਾ, ਇਹ ਵੀ ਹਰ ਚੀਜ਼ ਨੂੰ ਜਦੋਂ ਤੁਸੀਂ ਮਾਰਕੀਟ ਨਾਲ ਬੰਨਣ ਲੱਗ ਗਏ ਤੇ ਕੁਦਰਤੀ ਹੈ ਜਦੋਂ ਰਿਸ਼ਤੇ ਹੀ ਮਾਰਕੀਟ ਨਾਲ ਜੁੜ ਗਏ ਤੇ ਬੰਦਾ ਜਾਣੀ ਇੱਕ ਦੂਜੇ ਨੂੰ ਵਰਤਣ ਲਈ ਆਇਆ, ਜੀਣ ਲਈ ਤੇ ਆਇਆ ਹੀ ਨਹੀਂ ਤੇ ਉਹਦੇ ਚੋਂ ਫਿਰ ਇਹੀ ਕੁਝ ਨਿਕਲਣਾ ਸੀਗਾ।
ਜੀ।
ਅਸੀਂ ਮਤਲਬ ਮੈਂ ਇਹਦੇ 'ਚ ਕੋਈ ਇੰਡੀਵਿਜੂਅਲ ਕਿਸੇ ਦਾ ਨਹੀਂ ਮੰਨਦਾ ਕਸੂਰ, ਜਦੋਂ ਟੋਟਲ ਸਮਾਜਿਕ ਵਰਤਾਰਾ ਇਹੋ ਜਿਹਾ ਹੋ ਜਾਏ ਤੇ ਉਹ ਇੱਕ ਦਿਨ 'ਚ ਨਹੀਂ ਹੁੰਦਾ, ਇਹ ਬਦਲਾਅ ਇੱਕ ਦਿਨ 'ਚ ਨਹੀਂ ਆਉਂਦੇ, ਥੋੜਾ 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 ਕਰਦੇ ਆ, ਅਚਾਨਕ ਤੁਸੀਂ ਸੌ ਸਾਲ ਬਾਅਦ ਦੇਖਦੇ ਆ ਕਿ ਇਹ ਟੋਟਲੀ ਬਦਲ ਗਿਆ।
ਹੂੰ
ਤੇ ਜਦੋਂ ਟੋਟਲੀ ਬਦਲ ਜਾਂਦਾ, ਉਹ ਫਿਰ ਸਾਨੂੰ ਪੁਰਾਣਾ ਜਿਹੜਾ ਪਾਸਟ ਆ, ਉਹਦੇ ਜਿਹੜੇ ਸੁਪਨੇ ਹੈ, ਉਹ ਬਾਰ-ਬਾਰ ਯਾਦ ਆਉਂਦੇ ਆ, ਹੌਂਟ ਕਰਦੇ ਆ ਕਿ ਯਾਰ ਉਦੋਂ ਤੇ ਇੰਜ ਸੀ, ਹੁਣ ਕਿਉਂ ਆ, ਇਹ ਕਿੱਦਾਂ ਆ। ਮੈਨੂੰ ਲੱਗਦਾ ਕਿ ਇਹ ਜਿੱਥੇ ਅਸੀਂ ਅੱਜ ਪਹੁੰਚੇ ਆ, ਇਹ ਅਸੀਂ ਬੜੀ ਮਿਹਨਤ ਦੇ ਨਾਲ ਇਹੋ ਜਿਹਾ ਅਸੀਂ ਜਿੱਲਣ ਦੇ ਵਿੱਚ ਫਸਣ ਲਈ ਮਿਹਨਤ ਕੀਤੀ ਹੈ, ਇਹੋ ਜਿਹੀ ਜਿੱਲਣ 'ਚ ਔਰ ਜਿੱਲਤ ਦੋਵੇਂ, ਜਿੱਲਣ ਤੇ ਜਿੱਲਤ ਦੋਹਾਂ 'ਚ ਹੀ ਇੱਥੇ ਪਹੁੰਚਣ ਲਈ ਅਸੀਂ ਬੜੀ ਕੋਸ਼ਿਸ਼ ਕੀਤੀ, ਬੜੀ ਮਿਹਨਤ ਕੀਤੀ ਹੈ।
ਹੂੰ
ਔਰ ਜਿਹੜੇ ਬੰਦੇ ਤੇ ਇਸ ਨੂੰ ਸਮਝ ਗਏ ਆ, ਉਹ ਤੇ ਵਿੱਚ ਰਹਿੰਦੇ ਹੋਏ ਵੀ ਥੋੜ੍ਹਾ ਜਿਹਾ ਆਪਣੇ ਲਈ ਥੋੜ੍ਹੀ ਜਿਹੀ ਜਗ੍ਹਾ ਬਣਾ ਲੈਂਦੇ ਆ। ਉਹ ਫਿਰ ਜਗਤ ਦਾ ਤਮਾਸ਼ਾ ਦੇਖਦੇ ਆ ਬੈਠ ਕੇ। ਉਹ ਇਹਦੇ ਨਾਲ ਹੈਗੇ ਆ, ਸਮਾਜ 'ਚ ਹੀ ਹੈ, ਪਰ ਉਹ ਇਹਨੂੰ ਅਲੱਗ ਰਹਿ ਕੇ ਵੀ ਦੇਖ ਲੈਂਦੇ ਵੀ ਆਹ ਦੇਖੋ, ਆ ਇਹਦਾ ਭੱਠਾ ਬਹਿ ਗਿਆ, ਆਹ ਕੀ ਕਰੀ ਜਾਂਦਾ, ਆਹ ਕੀ ਕਰੀ ਜਾਂਦਾ, ਇਹਨੇ ਹੁਣ ਦੋ ਕਾਰਾਂ ਲੈ ਲਈਆਂ, ਇਹਨੇ ਹੁਣ ਚਾਰ ਲੈ ਲਈਆਂ, ਇਹਦੀ ਅੱਜ ਉੱਥੇ ਠੁੱਕ ਗਈ ਆ, ਹੁਣ ਇਹ ਠੀਕ ਕਰਾਉਣ ਗਿਆ, ਹੁਣ ਘਰ 'ਚ ਇਹਦੇ ਕਰਕੇ ਲੜਾਈ ਹੋਈ ਜਾਂਦੀ ਆ। ਤੇ ਉਹਦੇ ਜਿਹੜਾ ਬੰਦਾ ਸਿਆਣਾ, ਉਹ ਜਿਹੜੀਆਂ ਜਿਹੜਾ ਕੁਝ ਆ ਉਹ ਵੇਚ ਵੱਟ ਕੇ ਆਰਾਮ ਨਾਲ ਬਹਿ ਜਾਂਦਾ, ਠੰਡਾ ਹੋ ਗਿਆ ਵੀ ਨਾ ਹੋਊ ਬਾਂਸ ਨਾ ਵੱਜੂ ਬੰਸਰੀ, ਇਹਨਾਂ ਤੋਂ ਮੁਕਤੀ ਪਾਓ ਤੇ ਆਪਣਾ ਥੋੜਾ ਆਰਾਮ ਨਾਲ ਜੀਵਨ ਜਿਹੜਾ ਇਹਨਾਂ ਚੀਜ਼ਾਂ ਚੋਂ ਮੁਕਤ ਕਰੋ।
ਕਰੋ।
ਉਹ ਤੇ ਥੋੜਾ ਫਿਰ ਸੁੱਖ ਦਾ ਸਾਹ ਆ ਜਾਂਦਾ। ਜਿਹੜਾ ਚੀਜ਼ਾਂ 'ਚ ਫਸਿਆ, ਉਹਦੇ ਲਈ ਫਿਰ ਰਿਸ਼ਤੇ ਵੀ ਚੀਜ਼ਾਂ ਹੀ ਆ, ਮਾਂ ਬਾਪ ਵੀ ਚੀਜ਼ਾਂ ਹੀ ਆ, ਤੇ ਨਿਆਣੇ ਵੀ ਚੀਜ਼ਾਂ ਹੀ ਆ, ਇੰਜੀਨੀਅਰ ਡਾਕਟਰ ਹੀ ਆ। ਫਿਰ ਉਹ ਉਹਦੇ 'ਚ ਜਿਹੜੀ ਮਾਨਵਤਾ ਤੇ ਜਿਹੜੀ ਭਾਵਨਾਵਾਂ ਤੇ ਰਿਸ਼ਤਿਆਂ ਦੀ ਜਿਹੜੀ ਸਾਡੀ ਬਾਰ-ਬਾਰ ਸਾਨੂੰ ਚੀਜ਼ ਜਿਹੜੀ ਬੰਨਣ ਵਾਲੀ, ਜਿੱਥੋਂ ਅਸੀਂ ਚੱਲਦੇ ਹਾਂ, ਸੋਚ ਕੇ ਚੱਲਦੇ ਹਾਂ, ਉਹ ਇੱਕ ਮਾਰਕੀਟ ਪਲੇਸ ਤੇ ਹੀ ਨਜ਼ਰ ਆਉਂਦੀ ਹੈ, ਉਹ ਤੁਹਾਨੂੰ ਧਰਾਤਲ ਤੇ ਮਿਲਦੀ ਨਹੀਂ।
ਹੂੰ
ਉਹਦੇ ਤੋਂ ਉਹਦੇ ਤੋਂ ਤੁਸੀਂ ਦੂਰ ਹੀ ਹੋਈ ਤੁਰੇ ਜਾਂਦੇ ਲਗਾਤਾਰ।
ਹੂੰ
ਤੇ ਉਹਦਾ ਹੀ ਰਿਜ਼ਲਟ ਆ ਕਿ ਬਿਰਧ ਆਸ਼ਰਮ ਵੀ ਹੈ, ਕਿੰਨਾ ਕੁਝ ਹੋਰ ਇਹਦਾ ਚੱਲਿਆ। ਚਲੋ ਤੇ ਹੁਣ ਜੇ ਵੈਸਟ ਦੇ ਵਿੱਚ ਤੇ ਬਹੁਤ ਹੀ ਕੁਝ ਚੱਲਿਆ, ਬਹੁਤ ਹੀ ਕੁਝ ਚੱਲਿਆ।
ਜੀ, ਬਿਲਕੁਲ। ਹੂੰ
ਮੈਂ ਤੁਹਾਨੂੰ ਮੋਟਾ ਅੰਕੜਾ ਦੱਸ ਦਿੰਨਾ, ਮੇਰੇ ਐਸਟੀਮੇਸ਼ਨ ਮੁਤਾਬਕ ਇਹਦੇ ਚ ਯੂਕੇ ਦੇ ਵਿੱਚ ਇਸ ਵੇਲੇ ਇਹ ਤੀਜਾ ਹਿੱਸਾ ਸਿੰਗਲ ਪੇਰੈਂਟ ਫੈਮਿਲੀ ਹੋਣਗੇ, ਤੀਜਾ ਹਿੱਸਾ ਵਨ ਥਰਡ ਜਿਹੜੀਆਂ ਰੈਗੂਲਰ ਮੈਰਿਜ ਹੋਣਗੀਆਂ, ਤੇ ਤੀਜਾ ਹਿੱਸਾ ਲਿਵ ਇਨ ਰਿਲੇਸ਼ਨ।
ਹੂੰ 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 ਹੂੰ
ਬੱਚੇ ਹੈਗੇ ਆ, ਸਾਰਾ ਕੁਝ ਹੈਗੇ ਆ, ਜਦੋਂ ਬੱਚੇ ਵੱਡੇ ਹੁੰਦੇ ਆ ਤੇ ਵਿੱਚੇ ਬੱਚੇ ਵੀ ਮਾਂ-ਬਾਪ ਦੇ ਵਿਆਹ 'ਚ ਭੰਗੜਾ ਪਾ ਲੈਂਦੇ ਆ।
ਹੂੰ ਜੀ।
ਇਹ ਐਂਡ ਜਿਹੜਾ ਨਾ ਉਧਰ ਨੂੰ ਜਾਂਦਾ ਫਿਰ ਇਹ।
ਅੱਛਾ, ਇਦਾਂ ਕਿਉਂ ਹੁੰਦਾ ਕਿ ਆਪਾਂ ਰਹਿੰਦੇ ਵੀ ਇਕੱਠੇ ਆ, ਬੱਚੇ ਵੀ ਪੈਦਾ ਕਰ ਲੈਂਦੇ ਆ, ਪਰ ਆਪਾਂ ਵਿਆਹ ਨਹੀਂ ਕਰਾਣਾ?
ਇਹ ਤੇ ਬੜੀ ਚੰਗੀ ਗੱਲ ਆ।
ਹਾਂ।
ਸੁਣ ਲਓ ਕਿਉਂ ਚੰਗੀ ਗੱਲ।
ਹਾਂਜੀ।
ਜਿੱਦਣ ਵਿਆਹ ਹੋ ਗਿਆ ਤੇ ਉਦਣ ਹੀ ਬੰਦੇ ਨੇ ਤੇ ਡਾਂਗ ਚੱਕ ਲੈਣੀ ਵੀ ਹੁਣ ਜਾਏਂਗੀ ਕਿੱਥੇ, ਮੈਂ ਤੇ ਜਿਸ ਤਰ੍ਹਾਂ ਕੋਈ ਗਾਂ ਕਿੱਲੇ ਬੰਨ੍ਹ ਲਈ ਹੁੰਦੀ ਆ। ਠੀਕ ਹੈ, ਪਹਿਲਾਂ ਹੁੰਦਾ ਵਾ ਪਿਆਰ, ਕਦੇ ਉੱਥੇ ਡੇਟਿੰਗ ਜਾ ਰਹੇ ਆ, ਕਦੇ ਉੱਥੇ ਘੁੰਮਣ ਜਾ ਰਹੇ ਆ, ਕਦੇ ਉਹ ਉਹਨੂੰ ਲੜਕੀ ਨੂੰ ਵੀ ਬੜਾ ਐਨ ਸੱਤਵੇਂ ਅਸਮਾਨ ਤੇ ਉੱਡ ਰਹੀ ਹੁੰਦੀ ਆ, ਲੜਕੇ ਨੂੰ ਵੀ ਹੁੰਦਾ ਵੀ ਲਓ ਵੀ ਇਹ ਤੇ ਲੜਕੀ ਹੈਗੀ ਆ, ਇਹਨੂੰ ਸਾਰਾ ਵੱਧ ਤੋਂ ਵੱਧ ਦਿਖਾਓ, ਖੁਸ਼ ਰੱਖੋ। ਜਿਉਂ ਹੀ ਰੱਸਾ ਪੈ ਗਿਆ ਵਿਆਹ ਦਾ, ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਇਹਨੇ ਕਿੱਥੇ ਜਾਣਾ, ਹੁਣ ਜੋ ਮਰਜ਼ੀ ਕਰੋ। ਤੇ ਜਿਹੜੀ ਉਹ ਆਪਣੀ ਅਸਲੀਅਤ ਹੈ ਉਹਦੇ ਸਾਹਮਣੇ ਆ ਜਾਂਦੀ ਹੈ।
ਹੂੰ।
ਜੇ ਮੇਰਾ ਬ੍ਰਦਰ ਮੈਨੂੰ ਸੁਣਾ ਰਿਹਾ ਸੀ, ਇੱਕ ਅਮਰੀਕਨ ਲੇਡੀ ਹੈ, ਤੇ ਉਹਨੇ ਉਹਨੂੰ ਫੋਨ ਕੀਤਾ, ਕਹਿੰਦੀ ਅੱਜ ਮੈਂ ਬਹੁਤ ਖੁਸ਼ ਹੂੰ। ਪਤਾ ਨਹੀਂ ਕਿਉਂ ਉਹਨੇ ਦੱਸਿਆ। ਤੇ ਉਹ ਉਹਦੇ ਦੋ ਨਿਆਣੇ ਆ, ਇੱਕ ਇੱਕੀਆਂ ਸਾਲਾਂ ਦਾ, ਇੱਕ ਉੱਨੀਆਂ ਸਾਲਾਂ ਦਾ।
ਅੱਛਾ। ਹੂੰ।
ਤੇ ਉਹ ਕਹਿੰਦੀ ਮੈਂ ਬਹੁਤ ਖੁਸ਼ ਹਾਂ। ਮੈਂ ਕਿਹਾ ਕਿਉਂ? ਕਹਿੰਦੇ ਉਹ ਕਹਿੰਦਾ ਕਿਉਂ ਖੁਸ਼ ਹਾਂ? ਕਹਿੰਦੀ ਅੱਜ ਮੇਰੇ ਬੁਆਏਫਰੈਂਡ ਨੇ ਮੁਝੇ ਬਹੁਤ ਰੋਮਾਂਟਿਕ ਕੋਈ ਖਾਣਾ ਖਿਲਾਣਾ ਹੈ ਹੋਸਟ ਕਹੀਂ, ਬਹੁਤ ਵੱਡਾ, ਮਤਲਬ ਤਕੜਾ।
ਅੱਛਾ।
ਮੈਂ ਕਿਹਾ ਉਹ ਤੇਰਾ ਭਲਾ ਹੋ ਜੇ, ਤੇਰਾ ਹਸਬੈਂਡ ਮਰ ਗਿਆ। ਕਹਿੰਦੀ ਨਹੀਂ, ਉਹੀ ਹਸਬੈਂਡ ਆ, ਹਸਬੈਂਡ ਨਹੀਂ ਹੈ, ਅਜੇ ਵਿਆਹ ਕਰਾਉਣਾ ਵਾ।
ਅੱਛਾ।
ਤੇ ਚਾਲੀ ਸਾਲਾਂ ਤੋਂ ਉਹ ਨਿਆਣੇ ਵੱਡੇ ਹੋ ਗਏ ਆ। ਤੇ ਉਹ ਕਹਿੰਦਾ ਤੂੰ ਵਿਆਹ ਕਿਉਂ ਨਹੀਂ ਕਰਾਇਆ ਉਹਦੇ ਨਾਲ?
ਹਾਂ।
ਕਹਿੰਦੀ ਜੇ ਮੈਂ ਵਿਆਹ ਕਰਾ ਲੈਂਦਾ ਤੇ ਇਹਨੇ ਮੈਨੂੰ ਥੱਲੇ ਲਾ ਦੇਣਾ ਸੀ, ਹੁਣ ਤਾਂ ਕੱਚੇ, ਹੁਣ ਮੈਨੂੰ ਰੋਜ਼ ਸੇਵਾ ਕਰਦਾ, ਦੇਖ ਕਦੀ ਕੁਝ ਖਵਾਉਂਦਾ, ਕਦੀ ਕੁਝ ਖਵਾਉਂਦਾ ਖੁਸ਼ ਕਰਨ ਲਈ। ਤੇ ਬੱਚੇ ਉਹਦੇ ਹੀ ਆ, ਬੱਚੇ ਕਿਹਦੇ ਆ ਹੋਰ? ਤੇ ਆਪਾਂ ਹੁਣ ਵਿਆਹ ਕਰਾ ਲਾਂਗੇ, ਹੋਰ ਮੈਨੂੰ ਲੱਗਦਾ ਕਿ ਹੁਣ ਮੌਕਾ ਆ ਗਿਆ ਵੀ ਵਿਆਹ ਕਰਾ ਲਈਏ, ਵੱਡੇ ਹੋ ਗਏ ਨਿਆਣੇ।
ਹੂੰ।
ਸਮਝੇ?
ਜੀ।
ਭੱਜੂ ਤੇ ਤਾਂ ਹੀ ਜੇ ਬੰਦਾ ਕਿਸੇ ਨੂੰ ਫੜੂਗਾ, ਤੇ ਜੇ ਫੜਿਆ ਹੀ ਨਹੀਂ ਤੇ ਭੱਜਣਾ ਕਿੱਥੇ ਆ?
ਹੂੰ।
ਜੇ ਵਿਆਹ ਤੇ ਤਾਂ ਹੀ ਟੁੱਟੂ ਜੇ ਵਿਆਹ ਕੀਤਾ ਤੇ।
ਕੀਤਾ ਜੀ।
ਤੇ ਜੇ ਤੁਸੀਂ ਵਿਆਹ ਕੀਤਾ ਨਹੀਂ ਹੈ, ਬੱਚੇ ਤੁਹਾਡੇ ਕੋਲ ਹੈ, ਉਹ ਅ- ਅੱਜ ਦੇ ਹਿਸਾਬ ਨਾਲ ਉਹ ਵੀ ਕੰਮ ਠੀਕ ਹੀ ਹੈ, ਕੋਈ ਉਸ ਤਰ੍ਹਾਂ ਨਹੀਂ ਹੈ। ਪਰ ਮੈਨੂੰ ਕੋਈ ਬ- ਬਹੁਤੇ ਬੰਦੇ ਮੇਰੇ ਹੀ ਨਾ ਦਿਵਾਲੇ ਹੋ ਜਾਣ ਕਿ ਮੈਨੂੰ ਉਂਝ ਨਾ, ਮੈਂ ਤੇ ਐਜ਼ ਅ ਸੋਸ਼ੀਓਲੋਜਿਸਟ, ਸਮਾਜ ਸ਼ਾਸਤਰੀ ਦੱਸ ਰਿਹਾ ਕਿ ਅੱਜ ਜੇ ਟੈਨਸ਼ਨਾਂ ਘਟਾਉਣੀਆਂ ਤੇ ਇਹਦੇ ਨਾਲ ਇਹ ਲੋ ਰਿਸਕ ਏਰੀਆ ਆ, ਇਹ ਆਪਸ਼ਨ ਲੋ ਰਿਸਕ ਆ।
ਬਿਲਕੁਲ। ਹੂੰ ਜੀ।
ਠੀਕ ਹੈ ਨਾ? ਤਾਂ ਹੀ ਸਾਡੀਆਂ ਸਰਕਾਰਾਂ ਨੇ ਲਿਵ ਇਨ ਰਿਲੇਸ਼ਨ ਨੂੰ ਰੈਕੋਗਨਾਈਜ਼ ਕਿਉਂ ਕੀਤਾ?
ਬਿਲਕੁਲ।
ਇਸੇ ਕਰਕੇ ਕੀਤਾ
ਹੂੰ
ਕਿ ਤੁਸੀਂ ਭੜਕ ਦੇਣੀ ਪਹਿਲਾਂ ਵਿ- ਵਿਆਹ ਕਰਾ ਲੈਂਦੇ ਆ, ਫਿਰ ਉਹ ਜਦੋਂ ਪਤਾ ਲੱਗਦਾ ਯਾਰ ਅਸਲੀ ਗੱਲ ਤੇ ਉਦੋਂ ਪਤਾ ਹੀ ਨਹੀਂ ਲੱਗਾ ਪਹਿਲਾਂ ਪਹਿਲਾਂ ਤੇ ਬੜੀਆਂ ਗੁੱਡੀ ਗੁੱਡੀ ਚੱਲ ਰਹੀਆਂ ਸੀ, ਹੁਣ ਅਸਲੀਅਤ ਆ ਗਈ ਸਾਹਮਣੇ, ਤੇ ਉਹ ਫਿਰ ਕੋਰਟ ਕਚਹਿਰੀਆਂ ਦੇ ਚੱਕਰ ਕੱਟੇ ਕੱਟਣੇ ਪੈਂਦੇ।
ਹੂੰ
ਅੱਛਾ, ਜੇ ਵਿਆਹ ਤੋਂ ਬਾਅਦ ਡਿਵੋਰਸ ਹੋ ਜੇ ਤੇ ਜੇ ਜਨਾਨੀ ਸ਼ੁਰੂ ਕਰ ਦੇ ਤੇ ਉਹਦਾ ਧੂੰਆਂ ਕੱਢ ਦਿੰਦਾ ਡਿਵੋਰਸ, ਤੇ ਜੇ ਬੰਦਾ ਸ਼ੁਰੂ ਕਰ ਦੇ ਤੇ ਉਹਦਾ ਧੂੰਆਂ ਕੱਢ ਜਾਂਦਾ, ਪ੍ਰਾਪਰਟੀ ਅੱਧੀ ਅੱਧੀ, ਕਿੰਨਾ ਰੁਲ ਜਾਂਦਾ ਬੰਦਾ।
ਬਿਲਕੁਲ। ਬਿਲਕੁਲ ਸਹੀ।
ਤੇ ਜੇ ਜੇ ਕੋਈ ਇਹੋ ਜਿਹਾ ਨਾ ਹੋਵੇ ਤੇ ਤੂੰ ਆਪਣੇ ਘਰ, ਮੈਂ ਆਪਣੇ ਘਰ, ਨਿਆਣੇ ਚੱਲ ਸਾਂਝੇ, ਜੇ ਇੱਕ ਤੂੰ ਲੈ ਜੀ, ਇੱਕ ਮੈਂ ਲੈ ਜੂ, ਨਹੀਂ ਤੇ ਛੇ ਮਹੀਨੇ ਤੂੰ ਰੱਖ ਲਈ, ਛੇ ਮਹੀਨੇ ਮੈਂ ਰੱਖ ਲੂੰ, ਜੇ ਇੱਕੋ ਹੀ ਹੈ ਤੇ ਉਹ ਤੇ ਨਹੀਂ ਨਾ ਅੱਧਾ ਹੋ ਸਕਦਾ।
ਹੂੰ ਜੀ, ਜੀ, ਜੀ।
ਹਾਂ, ਤੇ ਇਸ ਤਰੀਕੇ ਨਾਲ ਵੀ ਚੱਲਦਾ। ਨਵੇਂ ਹਾਲਾਤਾਂ ਮੁਤਾਬਕ ਹੁਣ ਜਿਹੜੀ ਫੈਮਿਲੀ ਦੀ ਪੁਰਾਣੀ ਫਾਰਮ ਦੇ ਵਿੱਚ ਰੈਲੇਵੈਂਸ ਖਤਮ ਆ। ਰੱਬੋਂ ਤੇ ਦੋ ਹੁਣ ਜਦ ਬਣਾਏ ਆ ਤੇ ਦੋ ਹੀ ਰਹਿਣਾ ਹੈ ਨਾ, ਬੰਦਾ ਤੇ ਔਰਤ ਜਦੋਂ ਬਣਾਏ ਆ, ਉਹਨਾਂ ਦੀਆਂ ਲੋੜਾਂ ਤੇ ਇੱਕ ਦੂਜੇ ਦੇ ਨੇੜੇ ਆਉਣ ਦੀਆਂ ਬਣੀਆਂ ਹੀ ਰਹਿਣਗੀਆਂ, ਕਿਉਂਕਿ ਰੱਬ ਨੇ ਬਣਾਏ ਆ।
ਜੀ।
ਉਹ ਤੇ ਤੁਸੀਂ ਚੇਂਜ ਨਹੀਂ ਕਰ ਸਕਦੇ। ਉਹਨੂੰ ਕਿਹੜੇ ਧਾਗੇ 'ਚ ਪਰੋ ਕੇ ਕਰਨਾ ਆ, ਉਹ ਹੁਣ ਨਵੇਂ ਮਾਹੌਲ ਦੇ ਮੁਤਾਬਕ ਨਵੇਂ ਨਵੇਂ ਧਾਗੇ ਨਿਕਲ ਆਏ।
ਜੀ।